ਬਾਈ ਇਹ ਆਪਣੀ ਤਾਰ ਆ ਗਈ ਜਿਹੜੀ ਕਿਸਾਨ ਵੀਰਾਂ ਵਾਸਤੇ ਜਾਂ ਆਪਣੇ ਘਰਾਂ ਦੇ ਵਿੱਚ ਯੂਜ਼ ਹੁੰਦੀ, ਮੇਡ ਇਨ ਕੋਰੀਆ ਦੀ, ਹਰ ਤਰ੍ਹਾਂ ਦੀ ਬ੍ਰਾਂਡਿੰਗ ਹੋਊਗੀ, ਕਾਪਰ ਦੀ ਹੋਊਗੀ।
ਅੱਛਾ ਜੀ।
ਸੋ ਇਹਦੀ ਕੁਆਲਿਟੀ ਵੇਖ, ਇਹਦੇ ਤਾਂਬਾ ਕਦੇ ਤੁਹਾਡੇ ਵੱਜੂਗਾ ਨਾ, ਤਾਂਬਾ ਕਦੇ ਤੁਹਾਡੇ ਹੱਥ ਦੇ ਵਿੱਚ, ਧੁੱਪ ਦੇ ਵਿੱਚ ਬੋਡੀ ਨਾ ਹੋਊਗੀ।
ਨਹੀਂ। ਅੱਛਾ,
ਹੁਣ ਮੰਨ ਲਓ ਛੇਤੀ ਪਾੜਦੀ ਨਹੀਂ ਗੀ।
ਮਤਲਬ ਪਾੜਦੇ ਨਹੀਂ, ਕਹਿੰਦਾ ਪਾੜਦੇ ਨਹੀਂ ਇੱਕ ਸਾਲ ਦੀ।
ਹਾਂਜੀ, ਪਾੜਦੀ ਨਹੀਂ ਬਈ। ਹਾਂਜੀ, ਹਾਂ ਹਾਂ। ਉਸ ਤੋਂ ਬਾਅਦ ਕਿਸਾਨ ਵੀਰਾਂ ਵਾਸਤੇ ਸਭ ਤੋਂ ਇਹ ਇੱਕ ਇੱਕ ਬਾਹਰ ਦੇ ਕਲਰ ਆ ਗਏ, ਅਮਰੀਕਨ ਮੇਡ।
ਅੱਛਾ
ਅਮਰੀਕਾ ਦੇ ਰੰਗ ਆ ਜੀ ਆਪਣੇ ਕੋਲ, ਇਹ ਵੀ ਅਮਰੀਕਾ ਦੇ ਆ।
ਹਾਂ, ਇਹ ਕੀ ਹੈ, ਯੂਕੇ ਦਾ ਬ੍ਰਾਂਡਿੰਗ ਹੈ।
ਅੱਛਾ ਅੱਛਾ ਜੀ।
ਸ਼ਿਪ ਦੇ ਵਿੱਚ ਗਲੀਸ ਯੂਜ਼ ਹੁੰਦਾ।
ਅੱਛਾ ਜੀ।
ਇਹਦੀ ਜਿਹੜੀ ਬਰਨਿੰਗ ਪਾਵਰ ਹੈ ਡੇਢ ਸੌ ਟੈਂਪਰੇਚਰ ਤੱਕ, ਉਦੋਂ ਬਾਅਦ ਬਰਨ ਹੋਊਗਾ। ਜਿੱਥੇ ਲਾਤਾ ਹੱਬ ਨਾ ਗਰਮ ਹੋਊਗੀ।
ਅੱਛਾ, ਅੱਛਾ।
ਤੇ ਠੀਕ ਹੈ ਜੀ, ਬਹੁਤ ਰੀਜ਼ਨੇਬਲ ਰੇਟਾਂ ਦੇ।
ਫਰਕ ਦੇਖ ਲਓ ਜੀ ਤੁਸੀਂ।
ਆ ਆ ਦੇਖੋ, ਆ ਆ ਆ ਇੰਡੀਅਨ ਆ ਜੀ, ਆ ਇੰਡੀਅਨ ਆ, ਇਹ ਯੂ ਐਸ ਏ ਦਾ ਜੀ।
ਇੰਡੀਅਨ, ਇਹ ਯੂ ਐਸ ਏ ਦਾ ਜੀ ਆਪਣਾ ਜੀ। ਇਹ 'ਚ ਸਾਰੇ ਸਾਈਜ਼ ਮਿਲ ਜਾਣਗੇ, ਬਾਰਾਂ, ਚੌਦਾਂ, ਉਸ ਤੋਂ ਵੱਡੇ ਜਿੰਨੇ ਵੀ ਆਪਣੇ ਨੂੰ ਚਾਹੀਦੇ ਆ। ਉਸ ਤੋਂ ਬਾਅਦ ਆ ਗਏ ਜਿਵੇਂ ਆਪਣੇ ਕੋਲ ਸੈੱਟ ਆ ਗਏ, ਇਹ ਕਰੰਟ ਵਾਲੀਆਂ ਜੀ।
ਅੱਛਾ ਅੱਛਾ,
ਹਾਂਜੀ,
ਇਹਦੀ ਕੀ ਹੈ ਸਿਸਟਮ, ਇਹਦੇ ਟਾਰਚ ਦਾ ਕੰਮ ਕਰਦੀ ਹੈ ਜੀ।
ਟਾਰਚ ਦਾ ਕੰਮ ਵੀ ਹੈ।
ਮੰਨ ਲਓ ਕੋਈ ਐਮਰਜੈਂਸੀ, ਤੁਸੀਂ
ਉਹਨੂੰ ਪਿੱਛੋਂ ਔਨ ਕਰੋ, ਔਨ ਕਰੋ।
ਕਰੰਟ ਸਾਹਮਣੇ ਮਾਰਦੇ।
ਦੋ ਸੌ ਵੀਹ ਵਾਟ ਦਾ ਕਰੰਟ ਨੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਅੱਜ ਨਾ ਆਪਾਂ ਆਏ ਹੋਏ ਆ ਮੁਕਤਸਰ, ਤੇ ਮੁਕਤਸਰ ਨਾ ਆਪਾਂ ਬਾਈਆਂ ਕੋਲੇ ਆਏ ਹੋਏ ਆ। ਬਾਈਆਂ ਦਾ ਕੰਮ ਹੈਗਾ ਬਾਈ ਨਾ ਸਮੁੰਦਰੀ ਜਹਾਜ਼ਾਂ 'ਚ ਜਿਹੜੀਆਂ ਲੱਗਜਰੀ ਆਈਟਮਾਂ ਮਿਲਦੀਆਂ ਨਾ, ਉਹ ਤੁਹਾਨੂੰ ਬਾਈਆਂ ਕੋਲੇ ਮਿਲ ਜਾਇਆ ਕਰਨਗੀਆਂ। ਤੇ ਜਿਹੜੀ ਬਾਈਆਂ ਦੀ ਦੁਕਾਨ ਹੈਗੀ ਆ, ਉਹ ਹੈਗੀ ਆ ਹਰਿਆਲੀ ਦੇ ਬਿਲਕੁਲ ਸਾਹਮਣੇ ਐਸਐਸਪੀ ਦਫ਼ਤਰ ਦੇ ਕੋਲ। ਤੇ ਬਾਈਆਂ ਨਾਲ ਆਪਾਂ ਕਰਦੇ ਆ ਗੱਲਬਾਤ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਸਮਾਨ, ਕਿਹੜਾ ਕਿਹੜਾ ਸਮਾਨ, ਲੱਗਜਰੀ ਆਈਟਮਾਂ ਕਿਹੜੀਆਂ ਕਿਹੜੀਆਂ ਮਿਲਦੀਆਂ ਤੇ ਕਿਹੜਾ ਕਿਹੜਾ ਸਮਾਨ ਮਿਲਦਾ। ਜੀ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਹਾਂਜੀ ਬਾਈ, ਵਧੀਆ ਜੀ।
ਹੋਰ ਬਾਈ ਜੀ ਕੀ ਹਾਲ ਆ? ਬੈਠੋ ਬੈਠੋ। ਅਹ ਸਭ ਤੋਂ ਪਹਿਲਾਂ ਬਾਈ ਜੀ ਥੋੜਾ ਜਿਹਾ ਤੁਸੀਂ ਆਪਦਾ ਨਾਮ ਤੇ ਦੱਸ ਦਿਓ ਕੀ ਕੰਮ ਕਰ ਰਹੇ।
ਹਾਂਜੀ, ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਇੱਥੇ ਆਪਾਂ ਮਤਲਬ ਅਸੀਂ ਤਿੰਨ ਪਾਰਟਨਰ ਅਸੀਂ ਸ਼ਾਪ ਕੀਤੀ ਹੈਗੀ ਸਮੁੰਦਰੀ ਜਹਾਜ਼ਾਂ ਵਾਲੀ। ਇਹ ਜਿਹੜਾ ਸਾਰਾ ਸਮਾਨ ਲੇਟੈਸਟ ਤੇ ਇੰਪੋਰਟਡ ਹੈ, ਮਤਲਬ ਹਰ ਇੱਕ ਬੰਦਾ ਇਹਨੂੰ ਚੁਆਇਸ ਨਾਲ ਲੈ ਕੇ ਜਾਂਦਾ ਹੈ।
ਅੱਛਾ ਜੀ।
ਜਿਹੜਾ ਬੰਦਾ ਇੱਕ ਵਾਰੀ ਯੂਜ਼ ਕਰਦਾ, ਉਹ ਵਾਰ-ਵਾਰ ਉਹਨੂੰ ਐਂ ਲੱਗਦਾ ਵੀ ਮੈਂ ਯੂਜ਼ ਕਰਾਂਗਾ।
ਅੱਛਾ, ਵੀ ਮਤਲਬ ਕਹਿਣ ਦਾ ਭਾਵ ਜਿਹੜਾ ਸਮੁੰਦਰੀ ਜਹਾਜ਼ਾਂ ਦੇ ਵਿੱਚ ਲੱਗਜਰੀ ਆਈਟਮਾਂ ਮਿਲਦੀਆਂ ਹੁਣ, ਉਹ ਆਮ ਬੰਦਾ ਵੀ ਯੂਜ਼ ਕਰ ਸਕਦਾ।
ਹਾਂਜੀ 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 ਕਰ ਸਕਦਾ ਬਾਈ ਜੀ, ਕਰ ਸਕਦਾ, ਕਿਉਂਕਿ ਹਰ ਇੱਕ ਬੰਦਾ ਅਫੋਰਡੇਬਲ ਇੰਨੀ ਦੂਰ ਜਾ ਕੇ ਜਾਂ ਆਪਾਂ ਉੱਥੋਂ ਹਰ ਇੱਕ ਬਲਕ ਦੇ ਵਿੱਚ ਮਾਲ ਨਹੀਂ ਚੱਕ ਸਕਦਾ।
ਹਾਂਜੀ।
ਅਸੀਂ ਉਹ ਚੀਜ਼ ਆਪਾਂ ਆਪਦੇ ਮੁਕਤਸਰ ਸ਼ਹਿਰ ਦੇ ਵਿੱਚ ਅਸੀਂ ਲੋਕਾਂ ਦੀ ਸੁਵਿਧਾ ਵਾਸਤੇ ਇੱਥੇ ਮਤਲਬ ਬਿਜ਼ਨਸ ਚਲਾਇਆ ਵੀ ਹਰ ਇੱਕ ਬੰਦੇ ਦੀ ਪਹੁੰਚ ਹੋ ਜੇ ਤੇ ਹਰ ਇੱਕ ਬੰਦਾ ਜਿਹੜਾ ਇੰਪੋਰਟਡ ਸਮਾਨ ਵਰਤੇ ਤੇ ਉਹਨੂੰ ਪਤਾ ਲੱਗੇ ਵੀ ਹਾਂ ਇਹਦੀ ਚੀਜ਼ ਦੀ ਕੁਆਲਿਟੀ, ਫੋਰਨ ਦੀ ਕੁਆਲਿਟੀ ਤੇ ਆਪਣੀ ਕੁਆਲਿਟੀ 'ਚ ਕੀ ਫਰਕ ਹੈ।
ਅੱਛਾ, ਤੇ ਇੱਕ ਬਾਈ ਜੀ ਮਾੜੀਆਂ ਜਿਹੀਆਂ ਦਿਖਾ ਦਿਓ ਵੀ ਕਿਹੜੀਆਂ ਕਿਹੜੀਆਂ ਆਈਟਮਾਂ ਤੁਹਾਨੂੰ ਹਨਾ ਅਹ ਇੱਥੇ ਅਵੇਲੇਬਲ ਹੈਗੀਆਂ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ ਜੀ, ਮੈਂ ਅਲੱਗ-ਅਲੱਗ ਤਰ੍ਹਾਂ ਦੀਆਂ ਆਈਟਮਾਂ ਆਉਂਦੀਆਂ, ਲਗਜ਼ਰੀ ਵੀ ਆਉਂਦਾ, ਪਰਫਿਊਮ ਵੀ ਆਉਂਦੇ ਹੈਗੇ, ਵਰਤਣ ਵਾਲੀਆਂ ਚੀਜ਼ਾਂ ਵੀ ਆਉਂਦੀਆਂ ਜ਼ਿਮੀਂਦਾਰਾਂ ਦੇ ਵਿੱਚ।
ਅੱਛਾ ਜੀ। ਅੱਛਾ।
ਪਹਿਲਾਂ ਚਲੋ ਆਪਾਂ ਸ਼ੁਰੂ ਕਰਦੇ ਇਹਨਾਂ ਤੋਂ।
ਹਾਂਜੀ।
ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਪਰਫਿਊਮ ਆ, ਜਿਵੇਂ ਇਸ ਤਰ੍ਹਾਂ ਦੇ ਆ ਗਏ, ਸਾਰੇ ਇੰਪੋਰਟਡ ਪਰਫਿਊਮ ਆ, ਆਹ ਫਰਾਂਸ ਦੇ ਆ ਗਏ ਜੀ।
ਹਾਂਜੀ ਹਾਂਜੀ।
ਤੁਸੀਂ ਹਰ ਇੱਕ ਚੀਜ਼ ਨੂੰ ਨੈਟ ਤੇ ਇਹ ਚੀਜ਼ ਅਵੇਲੇਬਿਲਟੀ ਮਿਲੂਗੀ। ਉਸ ਤੋਂ ਬਾਅਦ ਜੇ ਤੁਸੀਂ ਗੱਲ ਕਰਦੇ ਆ ਟਾਰਚਾਂ ਦੀ, ਅਲੱਗ-ਅਲੱਗ ਤਰ੍ਹਾਂ ਦੀਆਂ ਟਾਰਚਾਂ ਆ ਗਈਆਂ ਜੀ।
ਅੱਛਾ ਜੀ। ਅੱਛਾ ਜੀ।
ਠੀਕ ਹੈ, ਅਲੱਗ-ਅਲੱਗ ਤਰ੍ਹਾਂ ਦੇ ਟੂਲਸ ਆ ਗਏ ਜੀ।
ਅੱਛਾ ਜੀ।
ਤੇ ਵਿਸਕੀ ਵਾਲੇ ਜਿਹੜੇ ਬੰਦੇ ਕੋਈ ਵਿਸਕੀ ਦੇ ਸ਼ੌਕੀਨ ਆ, ਉਹਨਾਂ ਵਾਸਤੇ ਵੀ ਇੱਕ ਸਪੈਸ਼ਲ ਆਈਟਮ ਹੈ ਜੀ।
ਅੱਛਾ।
ਉਸ ਤੋਂ ਬਾਅਦ ਇਹਦੇ ਵਿੱਚ ਨੇਲ ਕਟਰ ਆਉਂਦੀ ਹੈ, ਕੋਈ ਸ਼ੂ ਸ਼ਾਈਨਰ ਆਉਂਦੇ ਆ, ਫੋਰਨ ਦੇ ਆਉਂਦੇ ਹੈਗੇ ਜੀ।
ਅੱਛਾ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਜਿਹੜੀਆਂ ਕਰੂਜ਼ ਦੇ ਵਿੱਚ ਆਪਣੀਆਂ ਜਿਹੜੀਆਂ ਸੋਪਸ ਵਗੈਰਾ ਵਰਤੀਆਂ ਜਾਂਦੀਆਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ, ਇਹ ਆਪਣੇ ਆਉਂਦੀਆਂ ਹੈਗੀਆਂ।
ਅੱਛਾ ਜੀ।
ਇਹ ਇੰਡੋਨੇਸ਼ੀਆ ਦੀ ਹੈ ਜੀ, ਇਹ ਜਾਪਾਨ ਦੀ ਮੈਨੂਫੈ ਜਾਪਾਨ ਦੀ ਹੈਗੀ, ਇੰਡੋਨੇਸ਼ੀਆ ਵਿੱਚ ਮੈਨੂਫੈਕਚਰਿੰਗ ਹੈ ਜੀ।
ਅੱਛਾ ਜੀ।
ਉਸ ਤੋਂ ਬਾਅਦ ਅਲੱਗ-ਅਲੱਗ ਤਰ੍ਹਾਂ ਦੇ ਹੋਰ ਆਈਟਮ ਆਉਂਦੇ, ਜਿਵੇਂ ਆਪਣੇ ਲੰਡਨ ਦੇ ਕਿੱਟਾਂ ਆਉਂਦੀਆਂ ਇਹ, ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ।
ਅੱਛਾ ਜੀ।
ਇਹ ਲਾਈਫ ਜੈਕਟਾਂ ਦੇ ਵਿੱਚ ਜਿਹੜੀਆਂ ਟਾਰਚ ਆ ਉਹ ਆਉਂਦੀਆਂ, ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਕੀ ਕੀ ਛੱਲੇ ਆਉਂਦੇ ਜਿਹੜੇ ਆਪਾਂ ਕੀ ਦੇ ਵਿੱਚ ਪਾ ਸਕਦੇ ਹੈਗੇ। ਉਸ ਤਰ੍ਹਾਂ ਇੱਕ ਲਗਜ਼ਰੀ ਆਈਟਮ ਆਉਂਦੀ ਹੈ, ਇਸ ਤਰ੍ਹਾਂ ਦੀ ਆਉਂਦੀ ਹੈਗੀ ਵੀ ਜੇ ਇਹਨੂੰ ਤੁਸੀਂ ਸ਼ਿਪ ਆ ਜਿਹੜਾ ਡੁੱਬਦਾ ਨਹੀਂਗਾ, ਕਿਤੇ ਵੀ ਤੁਸੀਂ ਯੂਜ਼ ਕਰ ਸਕਦੇ ਆ, ਗੱਡੀ 'ਚ ਰੱਖ ਸਕਦੇ ਆ, ਡਰਾਇੰਗ ਰੂਮ ਵਗੈਰਾ 'ਚ ਆਪਾਂ ਰੱਖ ਸਕਦੇ ਆ। ਉਸ ਤੋਂ ਬਾਅਦ ਬਾਈ ਜੀ ਇੱਕ ਤੁਹਾਨੂੰ ਮੈਂ ਲੇਟੈਸਟ ਚੀਜ਼ ਜਿਹੜੀ ਦਿਖਾਉਣ ਜਾ ਰਿਹਾ ਹੈਗਾ ਛੇਤੀ, ਤੇ ਮੰਨ ਲਓ ਇਹ ਹਾਂਜੀ ਹਰ ਇੱਕ ਤਰ੍ਹਾਂ ਦੀ ਡਾਕੂਮੈਂਟੇਸ਼ਨ ਇਹਦੇ ਨਾਲ ਹੋਊਗੀ।
ਹਾਂਜੀ।
ਇਹ ਮਲੇਸ਼ੀਆ ਦੀ ਹੈਗੀ ਹੈ ਜੀ। ਜੇ ਤੁਸੀਂ ਇਹਨੂੰ ਯੂਜ਼ ਕਰੋਗੇ, ਮੰਨ ਲਓ ਆਮ ਬੰਦਾ ਇਹਨੂੰ ਯੂਜ਼ ਕਰ ਸਕਦਾ ਹੈਗਾ।
ਅੱਛਾ ਜੀ। ਅੱਛਾ ਅੱਛਾ।
ਫਿਰ ਉਸ ਤੋਂ ਬਾਅਦ ਇੱਕ ਲੇਟੈਸਟ ਹੋਰ ਆ ਗਿਆ ਸਾਡੇ ਕੋਲੇ ਮਾਡਲ, ਜਿਵੇਂ ਟੈਲੀਸਕੋਪ ਟਾਈਪ ਹੈ ਜੀ। ਇਹਨੂੰ ਤੁਸੀਂ ਇਹ ਵੀ ਹਰ ਇੱਕ ਬੰਦਾ ਯੂਜ਼ ਕਰ ਸਕਦਾ, ਤੁਸੀਂ ਚੈੱਕ ਕਰ ਸਕਦੇ ਹੈਗੇ। ਉਸ ਤੋਂ ਬਾਅਦ ਇੱਕ ਹੋਰ ਲੇਟੈਸਟ ਹੈ ਸਾਡੇ ਕੋਲੇ ਵੀ ਜਿਹੜਾ ਕੋਈ ਬੰਦਾ ਹੋਰ ਜ਼ਿਆਦਾ ਸ਼ੌਕੀਨ ਆ ਰੱਖ ਲਓ,
ਬਹੁਤ ਸ਼ੌਕੀਨ ਹੈ ਜਿਵੇਂ।
ਹਾਂਜੀ।
ਉਹਦੇ ਵਾਸਤੇ ਇਹ ਜਰਮਨੀ ਦੀ ਆਈਟਮ ਹੈ ਜੀ।
ਅੱਛਾ।
ਠੀਕ ਹੈ ਜੀ, ਦੋ ਕਿਲੋਮੀਟਰ ਤੱਕ ਤੱਕ ਤੁਹਾਨੂੰ ਕਲੀਅਰ ਵਿਜ਼ਨ ਇਹਦਾ ਦਿਸੂਗਾ ਜੀ।
ਇਹਦੇ ਨਾਲ।
ਹਾਂਜੀ। ਉਸ ਤੋਂ ਬਾਅਦ ਆਪਣੇ ਟੂਲਸ ਆ ਗਏ, ਸਟੈਨਲੀ ਦੇ ਆ ਗਏ, ਇਹ ਯੂ ਐਸ ਏ ਦੀ ਬ੍ਰਾਂਡਿੰਗ ਹੈ ਜੀ। ਠੀਕ ਹੈ। ਉਸ ਤੋਂ ਬਾਅਦ ਆਪਾਂ ਤੁਹਾਨੂੰ ਮੈਂ ਅੱਗੇ ਅੱਗੇ ਦਿਖਾਉਣਾ ਹੈਗਾ, ਇੱਕ ਤਰ੍ਹਾਂ ਇਹ ਚੀਜ਼ ਇੰਪੋਰਟਡ ਆ ਗਈ। ਜਿਹੜੇ ਵੀਰ ਆਪਣਾ ਬਿਜਲੀ ਦਾ ਕੰਮ ਕਰਦੇ ਆ, ਇਹਦੇ ਉੱਤੇ ਹਰ ਤਰ੍ਹਾਂ ਇੱਕ ਮੈਂਸ਼ਨ ਕੀਤੀ ਹੋਊਗੀ, ਗਿਆਰਾਂ ਹਜ਼ਾਰ ਵੋਲਟ ਤੱਕ ਇਹਨੇ ਕੰਮ ਕਰਨਾ ਹੈਗਾ। ਤੁਸੀਂ ਗਿਆਰਾਂ ਹਜ਼ਾਰ ਵੋਲਟ ਦੀ ਤਾਰ ਤੱਕ ਵੀ ਕੰਮ, ਟੈਸਟਿੰਗ ਹੈ ਇਹ।
ਅੱਛਾ।
ਉੱਤੇ ਸਪੈਸ਼ਲ ਮੋਹਰ ਲੱਗੀ ਹੈ ਟੈਸਟਿੰਗ ਦੀ ਗਿਆਰਾਂ ਹਜ਼ਾਰ ਵੋਲਟ ਦੀ। ਉਹ ਤੋਂ ਬਾਅਦ ਸ਼ਿਪ ਦੇ ਹੈਂਗਰ ਆ ਗਏ ਜੀ।
ਅੱਛਾ।
ਠੀਕ ਹੈ। ਅਮਰੀਕਾ ਦਾ ਆਪਣਾ ਸਕਰੂ ਡਰਾਈਵਰ ਆ ਗਿਆ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਤੋਂ ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਣੇ ਆ ਜੀ। ਠੀਕ ਹੈ ਜੀ। ਤੁਸੀਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਆਪਾਂ। ਇਹ ਇੱਕ ਬਾਹਰ ਦੀ ਆਈਟਮ ਆ, ਆਪਣੇ ਆਮ ਮਾਰਕੀਟ ਦੇ ਵਿੱਚ ਹੈ ਨਹੀਂਗੀ।
ਅੱਛਾ ਜੀ। ਅੱਛਾ ਜੀ।
ਇਹਦੀ ਕੀ ਖਾਸੀਅਤ ਹੈ, ਇੱਕ ਤੇ ਦਸ ਫੁੱਟ ਇਹਨੇ ਵਿੱਚੋਂ ਨਿਕਲਣਾ ਲੰਬਾ।
ਅੱਛਾ ਜੀ।
ਫਿਰ ਆਮ ਆਪਣੇ ਘਰਾਂ 'ਚ ਪ੍ਰੋਬਲਮ ਇਹ ਹੁੰਦੀ ਹੈ ਵੀ ਆਮ ਇਹ ਵੀ ਆਪਾਂ ਯੂਜ਼ ਕਰਨਾ, ਮੰਨ ਲਓ ਏਸੀ ਇੱਧਰੋਂ ਸਾਫ਼ ਕਰ ਸਕਦੇ, ਉੱਪਰੋਂ ਕਦੇ ਨਹੀਂ ਕਰ ਸਕਦੇ, ਜਾਂ ਡਾਊਨ ਸੀਲਿੰਗ ਦੀ ਨਹੀਂ ਕਰ।
ਹਾਂ।
ਇਹਦੀ ਕੀ ਹੈ, ਜਿੱਥੇ ਤੁਸੀਂ ਮਰਜ਼ੀ ਇਹਨੂੰ ਫੋਲਡੇਬਲ ਕਰ ਲਓ, ਫੋਲਡ ਕਰੋ, ਇਹਨੂੰ ਲੰਮਾ ਕਰੋ, ਉੱਪਰੋਂ ਸਾਫ਼ ਕਰੋ ਜੀ। ਠੀਕ ਹੈ ਜੀ।
ਹਾਂ, ਇਹ ਚੀਜ਼ਾਂ ਘਰ 'ਚ।
ਹਾਂ, ਇਹਨੂੰ ਹਾਂਜੀ, ਇਹ ਹਾਊਸ ਹੋਲਡ ਆਈਟਮ, ਇਹਨੂੰ ਸਿੱਧਾ ਕਰੋ ਜੀ, ਇਹਨੂੰ ਵਾਸ਼ ਕਰ ਲਓ, ਵਿੱਚੋਂ ਨਿਕਲ ਜਾਣਾ, ਵਾਸ਼ੇਬਲ ਹੈ ਫਿਰ ਸਾਫ਼।
ਅੱਛਾ ਜੀ। ਅੱਛਾ, ਵਾਸ਼ੇਬਲ ਵੀ ਹੈਗੀ ਹੈ। ਠੀਕ।
ਠੀਕ ਹੈ ਜੀ। ਉਸ ਤੋਂ ਬਾਅਦ ਪ੍ਰੀਮੀਅਮ ਕੁਆਲਿਟੀ ਦੀਆਂ ਆਪਣੇ ਕੋਲੇ ਇਹ ਚੀਜ਼ ਆਉਂਦੀ ਹੈਗੀ ਜਿਹੜੀਆਂ ਸ਼ਿਪ ਦੇ ਵਿੱਚ ਯੂਜ਼ ਹੁੰਦੀਆਂ। ਤੁਸੀਂ ਆਪ ਹੀ ਇਹਦੇ ਹੈਂਡਿੰਗ ਹੈਂਡਲ ਤੋਂ ਇਹਦੀ ਸਾਰੀ ਤੁਸੀਂ ਸਿਸਟਮ ਤੋਂ ਦੇਖ ਸਕਦੇ ਹੋਗੇ। ਹਾਂਜੀ।
ਅੱਛਾ ਜੀ।
ਇਹਦੇ ਵਿੱਚ ਇੱਕ ਲੇਟੈਸਟ ਸਿਸਟਮ ਇੱਕ ਹੋਰ ਆਉਂਦਾ, ਉਹ ਬਟਨ ਦੀ ਪੁਸ਼ ਹੁੰਦੀ ਹੈ ਕਿ ਖੋਲਦੀ ਹੈ ਤੇ ਬਟਨ ਤੇ ਬੰਦ ਹੁੰਦੀ ਹੈ ਜੀ।
ਅੱਛਾ।
ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਤੁਸੀਂ ਵੀਡੀਓ। ਇਹ ਕੀ ਹੈ? ਇਹ ਬਟਨ 'ਚ ਖੁੱਲ ਗਈ ਤੇ ਬਟਨ 'ਚ ਬੰਦ ਹੋ ਗਈ, ਜਿਹੜੀ ਆਪਣੀ ਆਮ ਮਾਰਕੀਟ ਦੇ ਵਿੱਚ ਤੁਹਾਨੂੰ ਅਵੇਲੇਬਿਲਟੀ ਇਹ ਚੀਜ਼ ਦੀ ਨਹੀਂ ਮਿਲੇਗੀ।
ਅੱਛਾ ਜੀ। ਬਟਨ ਤੇ ਬੰਦ ਹੋ। ਹਾਂ, ਆਪਣੇ ਤਾਂ ਨਾਰਮਲ ਹੈ ਨਾ, ਬਟਨ ਤੇ ਖੁੱਲ ਜਾਂਦੀ ਪਰ ਬੰਦ ਨਹੀਂ ਹੁੰਦੀ।
ਨਾਰਮਲ ਮਿਲਦੀ ਹੈ ਬਈ, ਨਾਰਮਲ ਮਿਲਦੀ ਹੈ। ਉਸ ਤੋਂ ਤੁਹਾਨੂੰ ਇੱਕ ਹੋਰ ਆਈਟਮ ਦਿਖਾਉਣੇ ਆ ਜੀ। ਇਹ ਮੇਡ ਇਨ ਤਾਈਵਾਨ ਦੀ ਹੈ ਬਈ, ਆ ਰਹੀ ਹੈ ਮੇਡ ਇਨ ਤਾਈਵਾਨ, ਠੀਕ ਹੈ।
ਅੱਛਾ।
ਇਹਦੀ ਕੀ ਖਾਸੀਅਤ ਹੈ? ਇਹ ਦੋਵੇਂ ਪਾਸੇ ਕੱਟ ਕਰੂਗੀ। ਜਿਹੜੇ ਬੰਦੇ ਯੂਜ਼ ਕਰਦੇ ਆ, ਸਾਨੂੰ ਇਹ ਚੀਜ਼ ਦਾ ਨਹੀਂ ਪਤਾ ਸੀ, ਪਰ ਜਿਹੜੇ ਬੰਦੇ ਨੇ ਯੂਜ਼ ਕੀਤੀ ਉਹਨਾਂ ਨੇ ਸਾਨੂੰ ਦੱਸਿਆ ਵੀ ਦੋਵੇਂ ਪਾਸੇ ਯੂਜ਼ ਕਰ, ਇਸ ਤਰ੍ਹਾਂ ਵੀ ਕੱਟ ਮਾਰੂਗੀ, ਇਸ ਤਰ੍ਹਾਂ ਵੀ।
ਇਸ ਤਰ੍ਹਾਂ ਦਾ।
ਫਿਰ ਇਹਦੇ ਨਾਲ ਕੀ ਹੈ ਜੀ, ਇਹ ਠੀਕ ਹੈ, ਨਾਲ ਸਿਸਟਮ ਇਹਦਾ ਕੀ ਹੈ, ਰਿਮੂਵੇਬਲ ਹੈ, ਅਲੱਗ-ਅਲੱਗ ਹੋ ਜਾਣੀ ਹੈ, ਅਲੱਗ-ਅਲੱਗ ਹੋ ਗਈ।
ਅੱਛਾ, ਰਿਮੂਵ। ਇਹ ਤਾਂ
ਫਿਰ ਉਹਨੂੰ ਮਤਲਬ ਸੈੱਟ ਕਰੋ ਤੁਸੀਂ ਆਪਦਾ, ਸੈੱਟ ਕਰੋ ਤੇ ਲੋਕ ਲਾ ਦਿਓ, ਤੁਹਾਨੂੰ ਫਰ ਦੇ ਵਿੱਚ ਫਿਨਿਸ਼ਿੰਗ ਦੱਸੂਗੀ ਵੀ ਹਾਂ ਯਾਰ ਹੈ ਇਹ ਤਾਂ ਚੀਜ਼ ਕੁਛ।
ਹਾਂ, ਬਾਕੀ ਲੱਗਜਰੀ ਚੀਜ਼ ਹੈ।
ਹਾਂਜੀ ਹਾਂਜੀ। ਉਸ ਤੋਂ ਬਾਅਦ ਬਾਈ ਜੀ ਆਪਣੇ ਸ਼ਿਪ ਦੇ ਵਿੱਚ ਜਿਹੜੇ ਯੂਜ਼ ਹੁੰਦੇ ਹੈਗੇ, ਉਹ ਦੇਖੋ ਹੈਮਰ, ਮਤਲਬ ਕੁਹਾੜੀ ਆ ਗਈ ਪਿਆ ਵੀ। ਇਹਦੇ ਵਿੱਚ ਕੀ ਇੱਕ ਪਾਸੇ ਹੈਮਰ ਹੈ ਜੀ, ਦੂਜੇ ਪਾਸੇ ਕੀ ਹੈ, ਬਹੁਤ ਵਧੀਆ ਟੱਕ ਆ। ਤੁਸੀਂ ਯੂ ਹੱਥ 'ਚ ਫੜ ਕੇ ਤੁਹਾਨੂੰ ਪ੍ਰੀਮੀਅਮ ਲੱਗੂਗੀ ਵੀ ਹਾਂ ਯਾਰ ਇਹ 'ਚ ਕੁਆਲਿਟੀ ਹੈਗੀ ਹੈਗੀ। ਬੜੇ ਬੰਦੇ ਸ਼ੌਕ ਨਾਲ ਆਪਦੇ ਗੱਡੀ ਵਗੈਰਾ 'ਚ ਇਹ ਚੀਜ਼ ਰੱਖਦੇ ਹੈਗੇ।
ਹਾਂ, ਬਹੁਤ ਵਧੀਆ ਚੀਜ਼।
ਉਸ ਤੋਂ ਬਾਅਦ ਕੋਰੀਅਨ ਮੈਟ ਆ ਗਿਆ ਆਪਣੇ, ਮੇਡ ਇਨ ਕੋਰੀਆ ਦੇ, ਟਾਇਲ ਮੈਟ ਬੋਲਦੇ ਇਹਨੂੰ। ਹੰਡਰਡ ਪਰਸੈਂਟ ਇਹ ਵਾਟਰਪ੍ਰੂਫ ਹੈ ਜੀ, ਥੱਲੇ ਦੇ ਨਾ ਇਹਦੇ ਮਿੱਟੀ ਇਹਦੇ ਵਿੱਚ ਜਾਵੇ, ਨਾ ਇਹਦੇ 'ਚ ਪਾਣੀ ਜਾਊਗਾ ਜੀ।
ਅੱਛਾ।
ਟਾਇਲ ਮੈਟ ਬੋਲਦੇ ਇਹਨੂੰ, ਜਿਹੜੇ ਸ਼ਿਪ ਦੇ ਵਿੱਚ ਆਪਣੇ ਕਰੂਜ਼ ਦੇ ਵਿੱਚ ਅੰਦਰ ਰੂਮ ਦੇ ਵਿੱਚ ਮੈਟਿੰਗ ਹੁੰਦੀ ਹੈਗੀ। ਡੇਢ ਬਾਏ ਡੇਢ ਦਾ ਟਾਇਲ ਮੈਟ ਆ, ਤੁਸੀਂ ਇਹ ਡੱਬੇ ਤੇ ਬ੍ਰਾਂਡਿੰਗ ਮੇਡ ਇਨ ਕੋਰੀਆ ਲਿਖ ਸਕਦੇ ਹੋ। ਇਹਦੀ ਖਾਸੀਅਤ ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਜਦੋਂ ਆਪਾਂ ਇਹਨੂੰ ਲਾਵਾਂਗੇ ਤੁਹਾਨੂੰ ਜੋੜ ਨਾ ਦਿਸੂਗਾ, ਆਟੋਮੈਟਿਕ ਹੀ ਜੋੜ ਬੰਦ ਹੋ ਜਾਣਾ ਇੱਕ ਦੂਜੇ ਨਾਲ ਜਦੋਂ ਆਪਾਂ ਇਹਨੂੰ ਅਟੈਚ ਕਰਾਂਗੇ।
ਅੱਛਾ। ਅੱਛਾ, ਅਟੈਚ ਕਰਾਂਗੇ, ਅਟੈਚ ਕਰਾਂਗੇ ਉਦੋਂ ਮਤਲਬ ਜੋੜ ਖਤਮ ਹੋ ਜਾਊ।
ਹਾਂਜੀ, ਇਸ ਨੂੰ ਤੁਸੀਂ ਬੈਡਰੂਮ 'ਚ ਵੀ ਯੂਜ਼ ਕਰ ਸਕਦੇ ਹੋ, ਡਰਾਇੰਗ ਰੂਮ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ, ਅਲੱਗ-ਅਲੱਗ ਪਰਪਸ ਵਾਸਤੇ ਹੋਵੇ ਕੰਮ ਉਹਦਾ।
ਅੱਛਾ।
ਉਸ ਤੋਂ ਬਾਅਦ ਇਹ ਸ਼ਿਪ ਵਾਲੇ ਗਲਵਜ਼ ਆ ਗਏ, ਜਿਵੇਂ ਆਪਣੇ ਵਰਕ ਹਰੇ ਅਲੱਗ-ਅਲੱਗ ਤਰ੍ਹਾਂ ਦੇ ਕੰਮ ਵਾਸਤੇ ਆਪਾਂ ਯੂਜ਼ ਕਰ ਸਕਦੇ ਹਾਂ।
ਅੱਛਾ।
ਇਹਦੀ ਕੀ ਖਾਸੀਅਤ ਹੈ ਜੀ, ਇਹਦੇ ਵਿੱਚ ਵੀ ਕੱਪੜਾ ਲੱਗਿਆ ਹੈਗਾ, ਪਸੀਨਾ ਨਹੀਂ ਆਊਗਾ, ਠੀਕ ਹੈ।
ਅੱਛਾ, ਹਾਂ ਸਹੀ।
ਇੱਥੋਂ ਬਾਕੀ ਆਹ ਚੀਜ਼ ਇੱਥੋਂ ਘੁੱਟੀ ਜਾਊਗੀ, ਆਪਾਂ ਯੂਜ਼ ਕਰਦੇ ਵਿੱਚ ਆਪਣੇ ਹੱਥ ਵੀ ਖਰਾਬ ਨਹੀਂ ਹੁੰਦੇ। ਥੋੜੇ ਮੋਟੇ ਬਿਜਲੀ ਵਾਲੇ ਵਾਸਤੇ ਵੀ ਯੂਜ਼ ਕਰਦੇ, ਥੋੜਾ ਮੋਟਾ ਕਰੰਟ ਆਪਾਂ ਨੇ ਕਿਹਾ ਕਿਉਂਕਿ ਉਹ ਸਾਰਾ ਜ਼ਿਆਦਾ ਆ ਗਿਆ।
ਹਾਂ, ਆਹ ਸਪੈਸ਼ਲ ਆ ਗਏ ਨਾ।
ਇਹ ਸਪੈਸ਼ਲ ਆ ਗਿਆ ਬਾਈ। ਹਾਂ, ਇਹਦੇ ਵਿੱਚ ਕੀ ਹੈਗੀ, ਇੱਕ ਇੱਕ ਆਪਣੇ ਬੈਲਟ ਆਉਂਦੀ ਹੈਗੀ ਗੱਡੀਆਂ ਵਾਸਤੇ।
ਅੱਛਾ ਜੀ।
ਹਾਂ, ਗੱਡੀਆਂ ਵਾਸਤੇ ਬੈਲਟ ਹੈ ਜੀ, ਮੇਡ ਇਨ ਕੋਰੀਆ ਇਹ, ਹਰ ਤਰ੍ਹਾਂ ਦੀ ਬ੍ਰਾਂਡਿੰਗ ਹੋਊਗੀ, ਮੇਡ ਇਨ ਕੋਰੀਆ, ਠੀਕ ਹੈ ਜੀ।
ਅੱਛਾ।
ਇੱਕ ਟਨ ਤੋਂ ਲੈ ਕੇ ਦੋ ਦੋ ਟਨ ਤੱਕ ਇਹਦੀ ਕਪੈਸਿਟੀ ਹੈ, ਯਾਨੀ ਕਿ ਪੰਜਾਹ ਮਣ ਦੀ ਗੱਡੀ ਇਹ ਖਿੱਚ ਲੂਗੀ। ਜਿਵੇਂ ਆਪਾਂ ਐਮਰਜੈਂਸੀ ਆਪਾਂ ਗੱਡੀ ਦੇ ਵਿੱਚ ਰੱਖੀ ਹੋਵੇ, ਕਿਤੇ ਕਿਤੇ ਵੀ ਯੂਜ਼ ਕਰ ਸਕਦੇ ਆਪਾਂ।
ਰੱਖੀ ਹੋਵੇ ਤੇ ਕਈ ਵਾਰ ਗੱਡੀ ਰੁਕ ਜਾਂਦੀ ਨਾ, ਉਦੋਂ ਟੋਚਨ ਪਾ ਕੇ।
ਹਾਂ ਹਾਂਜੀ, ਇਸ ਤੋਂ ਥੋੜੀ ਜ਼ਿਆਦਾ ਹੋ ਗਈ, ਇਹ ਬੈਲਟ ਆ ਗਈ ਜੇ ਥੋੜੀ ਜ਼ਿਆਦਾ ਹਾਈ ਫਾਈ, ਜਿਵੇਂ ਟਰੈਕਟਰ ਵਗੈਰਾ ਖਿੱਚਣਾ ਰੋਡ ਤੇ, ਠੀਕ ਹੈ।
ਅੱਛਾ ਜੀ।
ਇਹ ਆਪਣੇ ਕੋਲੇ ਕਾਰਗੋ ਸ਼ਿਪਾਂ ਵਾਲੀਆਂ ਆ ਗਈਆਂ ਜੀ, ਜਿਹੜੇ ਚਲੋ ਅੱਗੇ ਟਰਾਲੇ ਵਗੈਰਾ ਯੂਜ਼ ਕਰਨਗੇ, ਗੱਠਾਂ ਵਾਲੇ ਟਰਾਲੇ, ਉਹਨਾਂ ਵਾਸਤੇ ਆਟੋਮੈਟਿਕ ਇਹਨੇ ਕੱਸੀ ਜਾਣਾ ਗਾ।
ਅੱਛਾ।
ਸਾਰਾ ਸਿਸਟਮ ਆ ਕਾਰਗੋ ਸ਼ਿਪਾਂ ਵਾਲੀ ਹੈ ਜੀ।
ਅੱਛਾ।
ਹਰ ਥਾਂ ਤੁਹਾਨੂੰ ਕਾਰਗੋ ਲੌਕਸ ਦਾ
ਆ ਆ ਮਤਲਬ ਆਪਣੇ ਜ਼ਿਆਦਾਤਰ ਕਿਸਾਨ ਵੀਰਾਂ ਦੇ ਬਹੁਤ ਕੰਮ ਆਊਗੀ ਆਹ ਚੀਜ਼, ਕੰਮ ਵਾਲੀ ਚੀਜ਼ ਹੈ।
ਕੰਮ ਵਾਲੀ ਹੈ ਜੀ। ਹਾਂਜੀ, ਹਾਂਜੀ, ਉਸ ਤੋਂ ਬਾਅਦ ਆਪਣੇ ਇਹ ਨਵਾਰ ਆ ਗਈ, ਬਾਹਰ ਵਾਲੀ ਹੈ ਜੀ।
ਅੱਛਾ ਜੀ।
ਇਹ ਸ਼ਿਪ ਵਾਲੇ ਉੱਥੋਂ ਜਿਹੜੀ ਮਲਾਈ ਰੱਸਾ ਬੋਲਦੇ ਹੈਗੇ, ਉਹਨਾਂ ਦੇ ਵਿੱਚ ਯੂਜ਼ ਹੁੰਦੀ ਹੈਗੀ, ਯੂ ਉਸ ਤੋਂ ਬਣੀ ਹੈ ਜਾਣੀ ਕਿ ਆਪਾਂ ਮਾਰਕ ਆਪਦੇ ਮੰਜਾ ਵਗੈਰਾ ਵਾਸਤੇ।
ਅੱਛਾ। ਅੱਛਾ।
ਇਹ ਵਾਟਰਪ੍ਰੂਫ ਟੇਪ ਆ ਗਈ ਜੀ, ਠੀਕ ਆ, ਹਰ ਥਾਂ ਲੀਕੇਜ ਦੇ ਵਿੱਚ ਲੱਗਦੀ ਹੈਗੀ।
ਅੱਛਾ ਜੀ। ਅੱਛਾ।
ਠੀਕ ਹੈ, ਇਹ ਮੈਟ ਔਨ ਬੋਲਦੇ, ਇਹ ਸਿਰਫ ਮੈਟ ਉੱਥੋਂ ਪੰਦਰੋਂ ਕਢਾ ਕੇ ਲਿਆਏ ਹੈਗੇ, ਜਿੱਥੇ ਸਲਿੱਪਰੀ ਮੈਟ ਬੋਲਦੇ ਆ, ਜਿੱਥੇ ਕਿਤੇ ਜ਼ਿਆਦਾ ਸਲਿੱਪ ਆਪਾਂ ਮਤਲਬ ਪਾਣੀ ਵਾਲੀ ਟੈਂਕੀ ਜਾਂ ਕਿਤੇ ਆਪਾਂ ਨੂੰ ਐਂ ਲੱਗਦਾ ਤਿਲਕਣ ਹੈ, ਜਾਂ ਆਪਾਂ ਕਿਚਨ ਦੇ ਵਿੱਚ ਵੀ ਇਹਨੂੰ ਯੂਜ਼ ਕਰ ਸਕਦੇ ਹਾਂ।
ਅੱਛਾ।
ਠੀਕ ਹੈ, ਉਸ ਤੋਂ ਬਾਅਦ ਤੁਸੀਂ ਇਹ ਸਾਰੇ ਰੱਸੇ ਦੀ ਅਲੱਗ-ਅਲੱਗ ਆਪਣੇ ਵੈਰਾਈਟੀ ਹੈ, ਜਦੋਂ ਤੁਸੀਂ ਹੱਥ ਲਾ ਕੇ ਦੇਖੋਗੇ, ਤੁਸੀਂ ਆਪ ਹੀ ਤੁਹਾਨੂੰ ਮਾਰਕੀਟ ਦੇ ਨਾਲ ਤੇ ਇਹ ਚੀਜ਼ਾਂ ਦੀ ਪਤਾ ਲੱਗਾ ਵੀ ਹਾਂ ਯਾਰ ਹੈ, ਬੋਡਾ ਨਹੀਂ ਹੁੰਦਾ ਹੈਗਾ, ਨਾ ਧੁੱਪ ਦੇ ਵਿੱਚ ਨਾ ਪਾਣੀ ਦੇ ਵਿੱਚ, ਹਰ ਤਰ੍ਹਾਂ ਦੇ ਆ। ਇਹ ਵਾ ਵਾ ਚਲੋ ਅੱਗੇ ਮੈਂ ਤੁਹਾਨੂੰ ਦਿਖਾਉਣਾ ਜੋ ਇਹ ਆਪਣੀ ਤਰਪਾਲ ਆ ਗਈ। ਇਹਨੂੰ ਤਰਪਾਲ ਮਲਾਈ ਅਮਰੀਕਨ ਤਰਪਾਲ ਬੋਲਦੇ ਆ ਇਹਨੂੰ, ਵਾਟਰਪ੍ਰੂਫ ਹੈ।
ਠੀਕ।
ਠੀਕ ਹੈ, ਇਹਦੇ 'ਚ ਦੋ ਸਾਈਜ਼ ਆ, ਪੰਦਰਾਂ ਬਾਏ ਪੰਦਰਾਂ ਤੇ ਦਸ ਬਾਏ ਦਸ ਬਾਏ ਪੰਦਰਾਂ ਤੇ ਦਸ ਬਾਏ ਦਸ ਸਾਈਜ਼ ਮਿਲ ਜਾਣਗੇ, ਕਿਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਤੁਹਾਨੂੰ ਹੱਥ ਲਾ ਕੇ ਕੁਆਲਿਟੀ ਦਾ ਪਤਾ ਲੱਗਦਾ ਹੈਗਾ। ਜੀ, ਇਹ ਆਪਣੀ ਤਾਰ ਆ ਗਈ ਜਿਹੜੀ ਕਿਸਾਨ ਵੀਰਾਂ ਵਾਸਤੇ ਜਾਂ ਆਪਣੇ ਘਰਾਂ ਦੇ ਵਿੱਚ ਯੂਜ਼ ਹੁੰਦੀ, ਮੇਡ ਇਨ ਕੋਰੀਆ ਦੀ ਹਰ ਤਰ੍ਹਾਂ ਦੀ ਬ੍ਰਾਂਡਿੰਗ ਹੋਊਗੀ, ਕਾਪਰ ਦੀ ਹੋਊਗੀ।
ਅੱਛਾ। ਅੱਛਾ ਜੀ। ਅੱਛਾ।
ਸੋ ਇਹਦੀ ਕੁਆਲਿਟੀ ਵੇਖ, ਇਹਦੇ ਤਾਂਬਾ ਕਦੇ ਤੁਹਾਡੇ ਵੱਜੂਗਾ ਨਾ, ਤਾਂਬਾ ਕਦੇ ਤੁਹਾਡੇ ਹੱਥ ਦੇ ਵਿੱਚ ਨਾ ਵੱਜੂਗਾ।
ਅੱਛਾ। ਹਾਂ।
ਅਲੱਗ-ਅਲੱਗ ਤਰ੍ਹਾਂ ਦੀ ਹੈ, ਡੇਢ ਐਮ ਐਮ, ਇੱਕ ਐਮ ਐਮ, ਢਾਈ ਐਮ ਐਮ। ਠੀਕ ਹੈ ਜੀ, ਇਹ ਆਪਣੀ ਕੇਬਲ ਆ ਗਈ, ਕੇਬਲ ਦੀ ਕੁਆਲਿਟੀ ਤੁਸੀਂ ਐ ਵੇਖੋ, ਤੁਸੀਂ ਮੋੜੋਗੇ ਆਮ ਟੁੱਟ ਜਾਂਦੀ ਹੈਗੀ ਤੇ ਇਹ ਟੁੱਟਦੀ ਨਹੀਂ। ਇਹ ਪੰਜ ਪੰਜ ਦੀਆਂ ਮੋਟਰਾਂ ਆਪਣੇ ਕਿਸਾਨ ਵੀਰਾਂ ਵਾਸਤੇ ਹੈਗੇ।
ਕਿਸਾਨ ਵੀਰਾਂ ਵਾਸਤੇ।
ਹਰ ਥਾਂ ਦੀ branding made in Korea, made in Korea ਦੀ ਲਿਖੀ ਹੋਊਗੀ ਇਹਦੇ ਤੇ। ਇਹ ਕਿਸਾਨ ਵੀਰਾਂ ਵਾਸਤੇ ਜਿਵੇਂ ਵੱਡੀ ਬੈਲਟ ਆ ਗਈ, ਜੇ ਬਹੁਤ ਮਤਲਬ ਹੈਵੀ ਮਸ਼ੀਨਰੀ ਕੋਈ ਚੀਜ਼ ਖਿੱਚਣੀ ਟੋ ਕਰਨੀ ਹੋਵੇ।
ਅੱਛਾ। ਖਿੱਚਣੀ, ਹਾਂ।
ਇਹਦੇ ਵਿੱਚ ਆਪਣੇ ਇੱਕ ਪੇਂਟ ਆ ਗਈ ਜੀ, ਲੋਹੇ ਵਾਲੇ ਪੇਂਟ।
ਅੱਛਾ।
ਠੀਕ ਹੈ, ਇਹਦੇ ਯੂ ਐਸ ਏ ਦੀ ਹਰ ਤਰ੍ਹਾਂ ਦੀ ਬ੍ਰਾਂਡਿੰਗ ਹੋਊਗੀ, ਜਿਹੜੇ ਸ਼ਿਪ ਦੇ ਵਿੱਚ ਕਲਰ ਯੂਜ਼ ਹੁੰਦੇ ਹੈਗੇ, ਸ਼ਿਪ ਦੇ ਵਿੱਚ ਕਲਰ ਯੂਜ਼ ਹੁੰਦੇ ਹੈਗੇ, ਉਹ ਚੀਜ਼ ਤੁਹਾਨੂੰ ਇੱਥੇ ਦਿਖੇਗੀ। Made in U S A ਦਾ ਸਾਰਾ ਉੱਥੇ ਮੈਨੂਫੈਕਚਰਿੰਗ ਜਿੱਥੋਂ ਹੁੰਦੀ ਹੈਗੀ। ਠੀਕ ਹੈ,
ਤੇ ਇੱਕ ਗੱਲ ਮੈਂ ਹੋਰ ਦੱਸਦਾ ਦੋਸਤੋ, ਜਿਹੜੀਆਂ ਵੀ ਚੀਜ਼ਾਂ ਤੁਸੀਂ ਦੇਖ ਰਹੇ ਹੋ ਨਾ, ਇਹ ਜਮਾਂ ਫਰੈਸ਼ ਆ, ਜਮਾਂ ਨਵੀਆਂ ਚੀਜ਼ਾਂ। ਇਹ ਇਹ ਨਾ ਸੋਚੋ ਜਾਂ ਵੀ ਇਹ ਵੀ ਕਈਆਂ ਦੇ ਮਨਾਂ ਦੇ ਵਿੱਚ ਇਹ ਚੀਜ਼ ਹੋਊਗੀ ਨਾ ਵੀ ਇਹ ਸਮੁੰਦਰੀ ਜਹਾਜ਼ਾਂ ਤੋਂ ਪੁਰਾਣਾ ਮਾਲ ਆਇਆ ਹੋਇਆ। ਇਹ ਜਮਾਂ ਫਰੈਸ਼ ਡੱਬਾ ਪੈਕ ਓਕੇ ਆ, ਜਮਾਂ ਪੁਰਾਣੀਆਂ ਚੀਜ਼ਾਂ ਨਹੀਂ ਹੈਗੀਆਂ, ਜਮਾਂ ਨਵੀਆਂ ਚੀਜ਼ਾਂ ਇਹ। ਚਲੋ।
ਹਾਂਜੀ, ਉਸ ਤੋਂ ਬਾਅਦ ਬਾਈ ਜੀ ਅਮਰੀਕਨ ਤਰਪਾਲ ਆ ਗਈਆਂ, ਹੈਵੀ ਮਸ਼ੀਨਰੀ ਵਾਸਤੇ ਆ ਗਈ, ਉੜਦੀ ਨਹੀਂ, ਜ਼ਿਆਦਾ ਹੈਵੀ ਹੈ।
ਅੱਛਾ। ਅੱਛਾ। ਅੱਛਾ।
ਠੀਕ ਹੈ, ਮੈਕਸੀਕੋ ਮੇਡ ਤਰਪਾਲਾਂ ਆ ਗਈਆਂ ਜੀ।
ਅੱਛਾ ਜੀ।
ਠੀਕ ਹੈ, ਹਰ ਹਰ ਜਿਹੜੀ ਆਪਣੀ ਤਰਪਾਲ ਹੋਊਗੀ ਵਾਟਰ ਹੰਡਰਡ ਪਰਸੈਂਟ ਵਾਟਰਪ੍ਰੂਫ ਹੋਊਗੀ।
ਵਾਟਰਪ੍ਰੂਫ ਹੋ।
ਉਸ ਤੋਂ ਬਾਅਦ ਤੁਸੀਂ ਇਹ ਆ ਗਏ, ਤੁਸੀਂ ਹਲਕਾ ਜਿਹਾ ਦੇਖੋ, ਤੁਸੀਂ ਆਪ ਹੀ ਦੇਖੋ, ਇਹਦੇ ਵਿੱਚ ਪੀਸ ਹੀ ਬਹੁਤ ਹਲਕੇ ਹੋਣਗੇ।
ਜਿਹੜੀਆਂ ਇਹ ਤਰਪਾਲਾਂ ਇਹ ਮਤਲਬ ਜਿਵੇਂ ਨਹੀਂ, ਉਹ ਤਾਂ ਚਲੋ ਠੀਕ ਹੈ ਜੀ, ਜਿਹੜੀਆਂ ਇਹ ਤਰਪਾਲਾਂ ਵੀ ਇਹ ਜਿਵੇਂ ਜ਼ਿਆਦਾ ਜਦੋਂ ਹਨੇਰੀ ਵਗੈਰਾ ਆਇਆ ਵੀ ਉਦੋਂ ਪਾੜਦੀਆਂ ਵਗੈਰਾ ਤਾਂ ਨਹੀਂ?
ਹਾਂਜੀ, ਹੰਡਰਡ ਪਰਸੈਂਟ ਵਾਟਰਪ੍ਰੂਫ ਹੋਊਗੀ। ਨਹੀਂ ਨਹੀਂ, ਇਹਦੀ ਇੱਕ ਸਾਲ ਦੀ ਗਾਰੰਟੀ ਹੋਊਗੀ। ਧੁੱਪ ਦੇ ਵਿੱਚ ਵੀ, ਧੁੱਪ ਦੇ ਵਿੱਚ ਬੋਡੀ ਨਾ ਹੋਊਗੀ, ਹੁਣ ਮੰਨ ਲਓ ਛੇਤੀ ਪਾੜਦੀ ਨਹੀਂ।
ਅੱਛਾ, ਇੱਕ ਸਾਲ ਨਹੀਂ। ਅੱਛਾ। ਮਤਲਬ ਪਾੜਦੇ ਨਹੀਂ, ਕਹਿੰਦੇ ਪਾੜਦੇ ਨਹੀਂ, ਇੱਕ ਸਾਲ ਦੀ।
ਹਾਂਜੀ, ਪਾੜਦੀ ਨਹੀਂ ਬਈ। ਹਾਂਜੀ, ਹਾਂ ਹਾਂ। ਉਸ ਤੋਂ ਬਾਅਦ ਕਿਸਾਨ ਵੀਰਾਂ ਵਾਸਤੇ ਸਭ ਤੋਂ ਇਹ ਇੱਕ ਇੱਕ ਬਾਹਰ ਦੇ ਕਲਰ ਆ ਗਏ, ਅਮਰੀਕਨ ਮੇਡ।
ਅੱਛਾ।
ਅਮਰੀਕਾ ਦੇ ਰੰਗ ਆ ਜੀ ਆਪਣੇ ਕੋਲ, ਇਹ ਵੀ ਅਮਰੀਕਾ ਦੇ ਆ।
ਹਾਂ, ਹੂੰ
ਇੰਗਲੈਂਡ ਆ ਗਿਆ ਜੀ, ਗਲੀਸ ਆ ਗਿਆ ਯੂਕੇ ਦੇ, ਬਲੂ
ਹੂੰ
ਅੱਛਾ ਜੀ।
ਇਹ ਆਪਣੇ ਕੋਲ ਅਲੱਗ-ਅਲੱਗ ਪਿਆ ਟੈਕਸਚਰ ਪੇਂਟ ਆ ਗਿਆ, ਜਿਵੇਂ ਆਪਾਂ ਕਹਿੰਦੇ ਨੇ ਨਾ ਆਪਣੇ ਸੇਮ ਨਾਲ ਲੈ ਜਾਂਦਾ ਜੀ, ਇਹ ਉਹਦੇ ਵਾਸਤੇ ਜਿਹੜਾ ਹੁਣ ਨਵਾਂ ਆਪਣੇ ਚੱਲ ਰਿਹਾ ਜੀ ਉਹਦਾ ਜੀ, ਇਹ ਵੀ ਬਾਹਰ ਦਾ ਜੀ ਆਪਣੇ ਕੋਲ।
ਅੱਛਾ ਜੀ।
ਇੱਕ ਕਿਸਾਨ ਵੀਰਾਂ ਵਾਸਤੇ ਇੱਕ ਜਿਹੜੀ ਸਭ ਤੋਂ ਖੁਸ਼ੀ ਦੀ ਗੱਲ ਕੀ ਹੈ, ਇਹ ਕੀ ਹੈ, ਯੂਕੇ ਦਾ ਬ੍ਰਾਂਡਿੰਗ ਹੈ।
ਅੱਛਾ ਅੱਛਾ ਜੀ।
ਸ਼ਿਪ ਦੇ ਵਿੱਚ ਗਲੀਸ ਯੂਜ਼ ਹੁੰਦਾ।
ਅੱਛਾ ਜੀ।
ਇਹਦੀ ਜਿਹੜੀ ਬਰਨਿੰਗ ਪਾਵਰ ਹੈ ਡੇਢ ਸੌ ਟੈਂਪਰੇਚਰ ਤੱਕ, ਉਦੋਂ ਬਾਅਦ ਬਰਨ ਹੋਊਗਾ, ਜਿੱਥੇ ਲਾਤਾ ਹੱਬ ਨਾ ਗਰਮ ਹੋਊਗੀ।
ਅੱਛਾ, ਅੱਛਾ
ਤੇ ਠੀਕ ਹੈ ਜੀ, ਬਹੁਤ ਰੀਜ਼ਨੇਬਲ ਰੇਟਾਂ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਇਹ ਚੀਜ਼ ਅਵੇਲੇਬਿਲਟੀ ਕਰਵਾਵਾਂਗੇ।
ਅੱਛਾ, ਠੀਕ।
ਠੀਕ ਹੈ। ਉਸ ਤੋਂ ਬਾਅਦ ਇਹੀ ਕਿਸਾਨ ਵੀਰਾਂ ਵਾਸਤੇ ਟੋਚਨ ਆ ਗਿਆ ਜੀ। ਇਹ ਟੋਚਨ ਦੀ ਕੁਆਲਿਟੀ ਵੱਖਰੀ ਹੈ ਜੀ, ਮਤਲਬ ਹਰ ਇੱਕ ਜਿਹੜੀ ਚੀਜ਼ ਹੈ ਰੱਸੇ ਵਾਂਗੂ ਮੁੜੂਗੀ ਤੁਹਾਨੂੰ।
ਅੱਛਾ ਅੱਛਾ
ਹਾਂਜੀ, ਇਹ ਚੀਜ਼ ਹੈ, ਇਹ ਪੰਦਰਾਂ ਫੁੱਟ ਦਾ ਟੋਚਨ ਹੈ ਬਣਿਆ ਬਣਾਇਆ।
ਅੱਛਾ।
ਠੀਕ ਹੈ, ਇਹਦੀ ਕੁਆਲਿਟੀ ਵੇਖੋ ਲੈ, ਸਾਢੇ ਤਿੰਨ ਕਿਲੋ ਦਾ ਪੀਸ ਹੋਊਗਾ। ਠੀਕ ਹੈ, ਉਸ ਤੋਂ ਹੈਵੀ ਆ ਗਿਆ ਜੀ, ਇਹ ਸਾਢੇ ਛੇ ਕਿਲੋ ਦਾ ਪੀਸ ਹੋਊਗਾ। ਸੰਗਲ ਆ ਗਏ ਆਪਣੇ, ਠੀਕ ਹੈ, ਇਹ ਅਲੱਗ-ਅਲੱਗ ਤਰ੍ਹਾਂ ਦੀ ਹੋਊਗਾ। ਉਹ ਤੋਂ ਬਾਅਦ ਟੂਲਸ ਵਗੈਰਾ ਆ ਗਏ, ਜਿਵੇਂ ਹਰ ਤਰ੍ਹਾਂ ਦਾ ਗਰੰਟੀ ਹੋਊਗੀ ਸਾਡੀ ਇਹਨਾਂ ਚੀਜ਼ਾਂ ਤੇ। ਹੁਣ
ਹੁਣ ਆ ਆ ਆ ਚੀਜ਼ਾਂ ਵੈਸੇ ਆ ਚੀਜ਼ਾਂ
ਹਾਂਜੀ, ਇਹ
ਜਮਾਂ ਓਰੀਜਨਲ ਆਈ, ਡੱਬਾ ਪੈਕ ਆ, ਕੋਈ ਪੁਰਾਣਾ ਮਾਲ ਨਹੀਂ ਹੈਗਾ ਜੀ, ਜਮਾਂ ਜਮਾਂ ਨਵਾਂ ਆ, ਤੁਸੀਂ ਦੇਖ ਰਹੇ ਹੋ।
ਇਸ ਤੋਂ ਬਾਅਦ ਇਹ ਆ ਗਿਆ ਜੀ ਆਪਣੇ ਕੋਲ made in U S A ਦੇ ਰੈਂਚ, ਜਿਵੇਂ ਆਪਣੇ ਤੇ ਇਹਨਾਂ ਦਾ, ਜਿਵੇਂ ਬਾਈ ਨੂੰ ਕਹਿੰਦਾ ਮੈਂ ਦਿਖਾਓ, ਆਪਣੇ ਇੰਡੀਅਨ ਆਹ ਆਉਂਦੇ ਆ ਜੀ, ਇਹਦਾ ਤੇ ਇਹਦਾ ਫਰਕ ਦੇਖ ਲਓ ਜੀ ਤੁਸੀਂ।
ਅੱਛਾ ਅੱਛਾ ਅੱਛਾ। ਆ ਆ ਦੇਖੋ, ਆ ਆ ਆ ਇੰਡੀਅਨ ਆ ਜੀ, ਆ ਇੰਡੀਅਨ ਆ, ਇਹ ਯੂ ਐਸ ਏ ਦਾ ਜੀ।
ਇੰਡੀਅਨ, ਇਹ ਯੂ ਐਸ ਏ ਦਾ ਜੀ ਆਪਣੇ। ਇਹ 'ਚ ਸਾਰੇ ਸਾਈਜ਼ ਮਿਲ ਜਾਣਗੇ ਬਾਰਾਂ, ਚੌਦਾਂ, ਉਸ ਤੋਂ ਵੱਡੇ ਜਿੰਨੇ ਵੀ ਆਪਣੇ ਨੂੰ ਚਾਹੀਦੇ ਆ। ਉਸ ਤੋਂ ਬਾਅਦ ਆ ਗਏ ਜਿਵੇਂ ਆਪਣੇ ਕੋਲ ਸੈੱਟ ਆ ਗਏ, ਇਹ ਕੰਟੇਨਰ ਤੇ ਆਉਂਦਾ ਜੀ ਆ ਸੈੱਟ, ਜਿਵੇਂ ਚਾਬੀਆਂ ਦਾ ਸੈੱਟ ਆ ਗਿਆ, ਪਾਨਿਆਂ ਦਾ ਕੱਲਿਆਂ ਦਾ ਸੈੱਟ ਆ ਗਿਆ ਜੀ ਆਪਣੇ ਕੋਲੇ, ਚਾਬੀ ਪਾਨਿਆਂ ਦਾ ਆ ਗਿਆ।
ਅੱਛਾ ਜੀ। ਚਾਬੀ ਪਾਨਿਆਂ ਦਾ ਸੈੱਟ ਮਿਲ ਜੂਗਾ ਤੁਹਾਨੂੰ।
ਹਾਂਜੀ, ਫਿਰ ਉਹ ਵੱਡੀ ਚਾਬੀ ਜਿਵੇਂ ਆਪਣੀ ਆ ਗਈ।
ਅੱਛਾ ਜੀ। ਆ ਮਸ਼ੀਨਾਂ ਮਸ਼ੂਨਾਂ ਵਗੈਰਾ ਖੋਲ੍ਹਦੇ ਆ ਨਾ ਉਦੋਂ ਇਹ ਚੀਜ਼ਾਂ ਕਿਸਾਨ ਵੀਰਾਂ ਦੇ ਬਹੁਤ ਕੰਮ ਆਉਣਗੀਆਂ।
ਹਾਂਜੀ, ਜੀ ਮੈਨ ਦੇ ਪਿੰਨ ਆਉਂਦੇ ਆ ਜਿਵੇਂ ਆਪਣੇ ਕੋਲ ਨਾ ਕਿਸਾਨ ਭਰਾਵਾਂ ਵਾਸਤੇ ਹੀ।
ਅੱਛਾ ਜੀ।
ਚਲੋ ਦਿਖਾਓ ਜੀ ਕਿੰਨੇ ਹੈਵੀ ਚਾਹੀਏ,
ਹਾਂ
ਆਮ ਆਪਣੇ ਮਾਰਕੀਟ ਤੋਂ ਚੀਜ਼ਾਂ ਨਹੀਂ ਮਿਲਦੀਆਂ।
ਆਪਣੇ ਨਹੀਂ ਮਿਲਦੇ ਮਾਰਕੀਟ 'ਚ ਕਿਤੇ।
ਹਾਂ, ਇਹ ਚੀਜ਼ਾਂ ਨਹੀਂ ਮਿਲਦੀਆਂ ਗੀਆਂ।
ਉਸ ਤੋਂ ਬਾਅਦ ਆ ਗਏ ਜਿਵੇਂ ਆਪਣੇ ਕੋਲੇ ਸਮਾਨ ਥ੍ਰੀ ਇਨ ਵਨ ਆ ਗਿਆ ਜੀ। ਇਹ ਸਾਡੇ ਬਹੁਤ ਸੇਲ ਹੁੰਦੀ ਆ ਜੀ, ਜਿਵੇਂ ਇੱਥੋਂ ਵੱਡੀ ਇਹ ਚਾਬੀ ਦਾ ਕੰਮ ਦੇਈ ਜਾਂਦਾ ਜੀ, ਠੀਕ ਆ।
ਹੂੰ।
ਇਧਰੋਂ ਹਥੌੜੇ ਦਾ ਕੰਮ ਦੇਣਾ ਜੀ ਇਹਨੇ, ਕਿਉਂਕਿ ਹਥੌੜੇ ਦਾ ਕੰਮ ਲੈਣਾ ਜੀ।
ਅੱਛਾ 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 ਜੀ।
ਉਦੋਂ ਬਾਅਦ 'ਚ ਇਹਨੂੰ ਖੋਲੋ, ਇਹਨੂੰ ਜਮਾਂ ਤੁਸੀਂ ਕਰਕੇ ਦੇਖ ਲਓ, ਇਧਰੋਂ ਇਹ ਪੈਪ ਰੈਂਚ ਬਣ ਗਈ
ਅੱਛਾ, ਪੈਪ ਰੈਂਚ ਬਣ ਗਿਆ, ਹਥੌੜੇ ਦਾ ਕੰਮ ਵੀ ਦਿੰਦਾ ਤੇ ਪੈਪ ਰੈਂਚ ਵੀ ਬਣ ਜਾਂਦਾ।
ਤੇ ਉਹ ਤਿੰਨ ਤਰ੍ਹਾਂ ਦਾ ਥ੍ਰੀ ਇਨ ਵਨ ਇਹਨੂੰ ਕਹਿੰਦੇ ਆ ਜੀ ਅਸੀਂ।
ਅੱਛਾ, ਥ੍ਰੀ ਇਨ ਵਨ, ਠੀਕ ਹੈ ਜੀ।
ਉਸ ਤੋਂ ਬਾਅਦ ਆ ਗਈ ਜੀ ਆਪਣੇ ਕੋਲ ਜਿਵੇਂ ਫੋਲਡਿੰਗ ਚੇਅਰ ਆ ਗਈਆਂ ਜੀ, ਸਟੀਲ ਚ ਆ ਇਹ, ਜਿਵੇਂ ਆਪਣੇ ਨਾ ਲੋਹੇ ਚ ਮਿਲਦੀਆਂ ਜਾਂ ਦੂਜੀਆਂ, ਇਹ ਸਟੀਲ ਦੀਆਂ ਜੀ ਆਪਣੇ ਕੋਲੇ, ਹੋਰ ਵਧੀਆ ਚ ਵਧੀਆ ਕੁਆਲਿਟੀ ਇਹਨਾਂ ਦੀ, ਬਹੁਤ ਵਧੀਆ।
ਹਾਂ।
ਫੋਲਡਿੰਗ ਮੰਜੇ ਪਏ, ਉਹ ਵੀ ਸਟੀਲ ਦੇ ਵਿੱਚ ਆਈ ਆਪਣੇ ਕੋਲੇ।
ਅੱਛਾ
ਫਿਰ ਹੁੱਕਾਂ ਆ ਗਈਆਂ ਜਿਵੇਂ, ਜਾਂ ਯੂ ਆ ਗਏ, ਇਹ ਸਾਰੇ ਦੀ ਬ੍ਰਾਂਡਿੰਗ ਹੋਈ ਵੀ ਇਹਨਾਂ ਦੇ ਉੱਤੇ ਵੇਟ ਲਿਖਿਆ ਵੀ ਕਿਹੜਾ ਕਿੰਨੇ ਵੇਟ ਖਿੱਚਣ ਦੀ ਕਪੈਸਿਟੀ ਹੈ।
ਅੱਛਾ। ਆਹ ਕਿਸਾਨ ਵੀਰਾਂ ਦੇ ਇਹ ਚੀਜ਼ਾਂ ਨਾ ਇਹ ਹੁਣ ਬਹੁਤ ਕੰਮ ਆਉਣਗੀਆਂ ਇਹਨਾਂ ਦੇ।
ਆ ਜਾ ਸਾਢੇ ਤਿੰਨ। ਹਾਂਜੀ ਹਾਂਜੀ ਹਾਂਜੀ, ਜਿਵੇਂ ਆ ਪਿਆ ਸਾਰੇ ਯੂ ਐਸ ਏ ਦੇ ਆ ਇਹ ਬਾਹਰ ਦੇ, ਉੱਪਰ ਇਹਨਾਂ ਨੇ ਮੈਂਸ਼ਨ ਕੀਤਾ ਵੀ ਕੀ।
ਅੱਛਾ ਜੀ। ਮੈਂਸ਼ਨ ਕੀਤਾ ਹੋਇਆ ਵੀ ਯੂ ਐਸ ਏ ਮਾਰਕਿੰਗ ਲੱਗੀ।
ਹਾਂਜੀ ਹਾਂਜੀ, ਮਾਰਕਿੰਗ ਆ ਸਾਰੀ।
ਹਾਂ।
ਫਿਰ ਇਹ ਟੂਲ ਆ ਗਏ ਜਿਵੇਂ ਜੀ, ਪੂਰੇ ਸੈੱਟ ਵੀ ਮਿਲ ਜਾਂਦੇ ਪੰਜ ਛੇ ਤੋਂ ਲੈ ਕੇ ਤੀਹ ਬੱਤੀ ਤੱਕ, ਪੈਂਤੀ ਤੱਕ, ਇਕਿਆਲੀ ਨੰਬਰ ਤੱਕ ਸਾਡੇ ਕੋਲ ਸੈੱਟ ਹੈ ਸਾਰੇ।
ਯਾਰ ਪ੍ਰੋਪਰ ਵੀ ਕਿਸੇ ਨੇ ਸੈੱਟ ਲੈਣਾ ਕੋਈ, ਖੁੱਲੇ ਖੁੱਲੇ ਵੀ ਮਿਲ ਜਾਣਗੇ।
ਸੈੱਟ ਲੈਣਾ ਜਾਂ ਖੁੱਲੇ ਲੈਣੇ, ਖੁੱਲੇ ਲੈ ਲਓ ਜੀ। ਇਹ ਦੇਖੋ ਜੀ,
ਇੰਗਲੈਂਡ ਦੀ
ਹਾਂ, ਇੰਗਲੈਂਡ ਦੇ ਆ।
ਮੇਡ ਇਨ ਇੰਗਲੈਂਡ ਹੈ ਜੀ ਸਾਰੀ। ਚਲੋ ਉਹਦੇ ਬਾਅਦ ਆ ਗਿਆ ਆਪਣੇ ਕੋਲ ਕਰੋਕਰੀ ਆ ਗਈ ਸਾਰੀ ਜਿਵੇਂ ਜਾਪਾਨ ਦੀ ਆ ਗਈ, ਯੂ ਏ ਦੁਬਈ ਦੀ ਆ ਗਈ ਸਾਰੀ ਜੀ।
ਅੱਛਾ ਅੱਛਾ ਜੀ।
ਇਹ ਯੂ ਐਸ ਏ ਦੇ ਕੱਪ ਆ ਗਏ ਜਿਵੇਂ ਜੀ।
ਆਹ ਲੈ ਬਾਬਾ ਜੀ। ਅੱਛਾ ਜੀ।
ਇਹ ਇੰਡੀਅਨ ਕਰੂਜ਼ ਦੇ ਆ ਗਏ ਜੀ ਤੁਹਾਡੇ ਕੋਲ, ਐਮ ਟੀ ਜਿਹੜਾ ਇੰਡੀਅਨ ਕਰੂਜ਼, ਇਹ ਲੈਗੈਂਸੀ।
ਬਾਹਰਲੇ ਬ੍ਰਾਂਡਿੰਗ ਦੇ ਤੁਹਾਨੂੰ ਮਤਲਬ ਭਾਂਡੇ ਵਗੈਰਾ, ਕੱਪ, ਚੀਨੀ ਦੇ ਭਾਂਡੇ ਬਾਹਰਲੇ ਨਾ, ਇਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ।
ਹਾਂਜੀ ਸਾਰੇ। ਹਾਂਜੀ ਹਾਂਜੀ। ਉਸ ਤੋਂ ਬਾਅਦ ਚੋਂ ਬਸ ਜਿਵੇਂ ਛੋਟੇ ਆ ਗਏ, ਇਹ ਵੀ ਬਾਹਰ ਦੇ ਸਾਰੇ।
ਅੱਛਾ ਅੱਛਾ
ਦੇਖੋ ਛੋਟੇ ਗਲਾਸ ਆ ਗਏ ਜੀ। ਕਿਸੇ ਨੂੰ ਵੈਸੇ ਸੈੱਟ ਚਾਹੀਦਾ ਜੀ, ਪਿਓਰ ਸਟੇਨਲੈਸ ਸਟੀਲ ਦੇ ਵਿੱਚ ਆ ਜੀ।
ਅੱਛਾ।
ਇਹ ਜਮਾ ਹੌਲਾ ਜੀ।
ਜੋ ਬ੍ਰਾਂਡਿੰਗ ਦੇਖ ਸਕਦੇ ਹਾਂ ਵੀ ਕਿਹੜੇ ਕਿੱਥੋਂ ਦਾ ਬਣਿਆ, ਮੇਡ ਇਨ ਸਪੇਨ the,
ਇਹ ਵੀ made in Spain ਹੈ ਜੀ ਇਹ। ਉੱਪਰ ਇਹਦੇ ਇਹਦੇ ਦੋ ਥਾਂ ਤੇ ਆਹ ਲਿਖਿਆ।
ਕਰੋਕਰੀ ਵੀ ਤੁਹਾਨੂੰ ਵੈਸੇ ਸਾਰੀ ਮਿਲ ਜਾਣੀ ਆ, ਪਰ ਸਾਰੀ ਮਿਲੂਗੀ ਤੁਹਾਨੂੰ, ਸਾਰੇ ਬਾਹਰਲੇ ਬ੍ਰਾਂਡ ਮਿਲਣਗੇ।
ਹਾਂਜੀ, ਬਾਹਰਲੇ made in U A Dubai ਦਾ ਜੀ, ਅਨਬ੍ਰੇਕੇਬਲ ਚਾਹੀਏ।
ਅਨਬ੍ਰੇਕੇਬਲ,
ਉਸ ਤੋਂ ਬਾਅਦ ਆ ਗਈ ਜੀ ਸੇਫਟੀ ਟਾਰਚ ਆ ਗਈ ਆਪਣੇ ਕੋਲੇ, ਜਿਵੇਂ ਅੱਜ ਕੱਲ੍ਹ ਬਹੁਤ ਇਹ ਵਿਕ ਰਹੀਆਂ,
ਖਾਸ ਕਰਕੇ ਲੇਡੀਜ਼ ਵਾਸਤੇ।
ਲੇਡੀਜ਼ ਵਾਸਤੇ ਹੈ ਜੀ ਇਹ, ਕਰੰਟ ਵਾਲੀਆਂ ਜੀ।
ਅੱਛਾ ਅੱਛਾ।
ਹਾਂਜੀ,
ਇਹਦੀ ਕੀ ਹੈ ਸਿਸਟਮ, ਇਹਦੇ ਉਹ ਟਾਰਚ ਦਾ ਕੰਮ ਕਰਦੀ ਹੈ ਜੀ।
ਟਾਰਚ ਦਾ ਕੰਮ ਵੀ ਹੈ।
ਮੰਨ ਲਓ ਕੋਈ ਐਮਰਜੈਂਸੀ ਤੁਸੀਂ
ਉਹਨੂੰ ਪਿੱਛੋਂ ਔਨ ਕਰ ਲਓ, ਔਨ ਕਰੋ,
ਕਰੰਟ ਸਾਹਮਣੇ ਮਾਰਦੇ।
ਦੋ ਸੌ ਵੀਹ ਵਾਟ ਦਾ ਕਰੰਟ ਇਹਨੇ ਮਾਰਨਾ, ਬੰਦਾ ਤੁਹਾਡੇ ਨੇੜੇ ਨਾ ਆਊਗਾ।
ਇੱਕ ਵਾਰੀ ਦਾ ਝਟਕਾ।
ਇਹ ਖਾਸ ਕਰਕੇ ਲੇਡੀਜ਼ ਵਾਸਤੇ ਹੈ ਜੀ।
ਲੇਡੀਜ਼ ਵਾਸਤੇ, ਲੇਡੀ ਦੀ ਸੇਫਟੀ ਵਾਸਤੇ ਬਹੁਤ ਵਧੀਆ ਚੀਜ਼ ਹੈ।
ਹਾਂਜੀ ਹਾਂਜੀ, ਲੇਡੀ ਸੇਫਟੀ ਵਾਸਤੇ।
ਇਹਦੇ ਵਿੱਚ ਇੱਕ ਲੇਜ਼ਰ ਆਉਂਦਾ, ਸਟਾਰ ਕਰੂਜ਼ ਹੈ ਜੀ, ਸਟਾਰ ਕਰੂਜ਼ ਦਾ ਲੇਜ਼ਰ ਹੈ ਜੀ, ਮਤਲਬ ਉੱਥੇ ਦੇਣ
ਇਹ ਵੀ ਸਟਾਰਕੋ ਦਾ ਲੇਜ਼ਰ ਹੈ
ਮੇਰਾ ਫੋਨ ਸਾਇਲੈਂਟ ਕਰ।
ਵਾਸਤੇ ਉਹਨੂੰ
ਤੁਹਾਡਾ।
ਅੱਛਾ ਜੀ।
ਇਹ ਲੇਜ਼ਰ ਹੈ ਜਿਵੇਂ
ਅੱਛਾ ਜੀ।
ਇਹਦੀ ਡੇਢ ਤੋਂ ਲੈ ਕੇ ਦੋ ਕਿਲੋਮੀਟਰ ਤੱਕ ਰੇਂਜ ਹੈ
ਜਿਵੇਂ ਆਪਾਂ ਮਾਰਦੇ ਹਾਂ, ਰੇਂਜ ਆਈ ਇਹਦੀ।
ਤੇ ਅੱਛਾ
ਇਹ ਅੱਜ ਕੱਲ੍ਹ ਜਿਵੇਂ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਟੀਚਰ ਪੜ੍ਹਾਉਂਦੇ ਆ, ਉਹ ਫਿਰ ਉਹ ਉਹਨਾਂ ਵਾਸਤੇ ਵਰਤਦੇ ਆ ਜਾਂ ਵੈਸੇ ਹੀ ਇਹ
ਰਾਤ ਵਿੱਚ।
ਅੱਛਾ, ਛੋਟੇ ਹੁੰਦੇ।
ਪਹਿਲਾਂ ਬੱਚੇ ਜਿਵੇਂ ਆਪਾਂ ਛੋਟੇ ਹੁੰਦੇ ਜਵਾਕ ਵਰਤਦੇ ਉਵੇਂ ਹੀ।
ਅੱਛਾ ਅੱਛਾ
ਉਸ ਤੋਂ ਅੱਗੇ ਅੱਗੇ ਅਲਮੀਰਾ ਸ਼ੀਸ਼ੇ ਆ ਗਏ ਜਿਵੇਂ ਟੇਪ ਵਾਲੇ ਜੀ। ਇਹ ਸਿੱਧਾ ਇਹਨੂੰ ਟੇਪ ਲਾਓ ਤੇ ਕੰਧ ਤੇ ਲਾ ਲਓ ਜੀ, ਦੋਵੇਂ ਪਾਸੇ ਟੇਪ ਲੱਗੀ ਵੀ ਹੈ ਇਹਦੀ, ਡਬਲ ਟੇਪ ਤੇ ਦੂਸਰੀ।
ਅੱਛਾ। ਨਹੀਂ, ਇਹਦੇ ਚ ਮਤਲਬ ਉਹ ਜਿਹੜਾ ਆਪਣੇ ਨਾਰਮਲ ਸ਼ੀਸ਼ੇ ਹੁੰਦੇ ਉਹਨਾਂ ਨਾਲੋਂ ਜ਼ਿਆਦਾ ਸਾਫ਼ ਹੁੰਦੇ ਆ?
ਨਹੀਂ ਸਾਫ਼ ਤਾਂ ਉਹੀ ਹੈ, ਜਿਵੇਂ ਇਹ ਜਗ੍ਹਾ ਨਹੀਂ ਰੋਕਦੇ ਜੀ ਆਪਣਾ ਸ਼ੀਸ਼ੇ, ਜਿਵੇਂ ਟੁੱਟਣ ਦਾ ਡਰ, ਇਹਨੂੰ ਟੁੱਟਣ ਦਾ ਡਰ ਹੈ ਨਹੀਂ, ਜਿਵੇਂ ਆਹ ਪਈ ਸਾਡੇ ਕੋਲੇ, ਨਾ ਟੁੱਟਣ ਦਾ ਡਰ, ਨਾਲ ਜਗ੍ਹਾ ਨਹੀਂ ਵੱਧ ਰੋਕਦੀ, ਆਪਣੇ ਲੱਗੇ ਆ ਕੇ ਰੋਕਦੇ।
ਟੁੱਟਣ ਦਾ ਡਰ ਨਹੀਂ ਅੱਛਾ,
ਇਹ ਬੈਟਰੀਆਂ ਆਈਆਂ ਸਾਡੇ ਕੋਲੇ ਜਿਵੇਂ ਹੈਵੀ ਚ ਬਹੁਤ ਵਧੀਆ। ਇਹ ਸੈੱਲ ਉਧਰ ਪਿਆ, ਜਿਵੇਂ ਇਹ ਚ ਪ੍ਰੋਜੈਕਟਰ ਸਿਸਟਮ ਹੈ ਇਹ, ਉਧਰ ਪਈ ਆ ਆ ਬਈ।
ਕੋਈ ਨਹੀਂ। ਅੱਛਾ ਜੀ।
ਇਹ ਜਿਵੇਂ ਪ੍ਰੋਜੈਕਟਰ ਸਿਸਟਮ ਆ ਆਪਣੇ ਕੋਲੇ, ਤੁਸੀਂ ਨੀਚੇ ਲਾਓਗੇ ਕੈਮਰਾ, ਦੇਖੋ ਜੀ ਫਿਰ ਇਹ 'ਚ ਜਿਹੜਾ ਹੈਗਾ ਦੋ ਹਜ਼ਾਰ ਐਮ ਐਚ ਪੀ ਸੈੱਲ ਆ, ਤੇ ਫੋਨ ਨੂੰ ਦੱਸਦੀ ਹੈ ਵੀ ਸੈੱਲ ਕਿੰਨਾ ਰਹਿ ਗਿਆ ਇਹਦਾ।
ਅੱਛਾ ਅੱਛਾ।
ਹਾਂਜੀ।
ਤੇ ਹਰ ਇੱਕ ਨਾਲ ਇਹਦੇ ਡਾਕਟਰ ਵਾਲਾ ਡਾਕਟਰ ਵਾਲਾ ਚੱਲ
ਅਡਾਪਟਰ, ਫੋਨ ਅਡਾਪਟਰ ਦੇ ਨਾਲ ਚਾਰਜਰ ਹੈ ਜੀ, ਫੋਨ ਅਡਾਪਟਰ ਚਾਰਜਰ ਹੈ ਇਹਨਾਂ ਨਾਲ।
ਫੋਨ ਅਡਾਪਟਰ ਤੇ ਫੋਨ ਅਡਾਪਟਰ ਚਾਰਜਰ ਹੈ।
ਹਾਂਜੀ। ਫਿਰ ਉਸ ਤੋਂ ਅੱਗੇ ਆਪਾਂ ਚੱਲਦੇ ਹਾਂ ਹੋਰ ਇੱਧਰ ਸਾਹਮਣੇ। ਕਿਸਾਨ ਭਰਾਵਾਂ ਵਾਸਤੇ ਇੱਕ ਨਾ ਇਹ ਜਿਵੇਂ ਇਹ ਫਾਲੇ ਆਪਾਂ ਪਹਿਲਾਂ ਕਹਿੰਦੇ ਸੀ ਹਾਲ ਜੀ, ਹਲਾਂ ਵਾਸਤੇ ਪੱਕੇ ਲੋਹੇ ਦੇ ਜਾਂ ਕਮਾਨੀਆਂ ਦੇ ਕਹਿੰਦੇ ਸੀ, ਇਹ ਰੇਲ ਦੇ ਨਵੇਂ ਆਏ ਹੋਏ ਆ।
ਅੱਛਾ ਅੱਛਾ।
ਇਹ ਨਾਰਮਲ ਵੀ ਹੁਣ ਆਉਣ ਲੱਗ ਪਏ ਬਾਜ਼ਾਰਾਂ ਦੇ ਵਿੱਚ। ਇਹ ਜਿਵੇਂ ਅਸੀਂ ਆਪਦੇ ਵਾਸਤੇ ਲਿਆਂਦੇ ਸੀ, ਬਹੁਤ ਸਸਤੇ ਆ ਜੀ ਇਹ ਆਪਣੇ ਕੋਲੇ ਕਿਸਾਨਾਂ ਵਾਸਤੇ ਜੀ।
ਅੱਛਾ ਅੱਛਾ।
ਉਸ ਤੋਂ ਬਾਅਦ ਕਿਸਾਨਾਂ ਦਾ ਆਪਣੇ ਕੋਲ ਸਮਾਨ ਹੋਰ ਪਿਆ, ਜਿਵੇਂ ਖੇਤਾਂ ਦਾ ਜੈਨ ਵਗੈਰਾ ਹੋਰ। ਆਹ ਤੁਹਾਨੂੰ ਸਾਬਣਾਂ ਦੇ ਡੱਬੇ ਦਿਖਾਤੇ। ਇੱਕ ਹੋਰ ਚੀਜ਼ ਚੱਪਲ ਹੈ ਜਿਵੇਂ ਆ ਸਟਾਰ ਤੋਂ ਦੀ ਪਈ ਆਪਣੇ ਕੋਲ, ਤੁਸੀਂ ਦੇਖੋ ਵੇਟ ਹੀ ਹੈ ਨਹੀਂ ਬਾਈ ਇਹਦਾ,
ਬਹੁਤ ਹਲਕੀ ਹੈ ਤਾਂ।
ਬਹੁਤ ਹਲਕੀ ਆ।
ਹਾਂ।
ਇਹ ਚ ਦੋ ਆਪਣੇ ਕੋਲੇ ਦੋ ਬ੍ਰਾਂਡ ਆਉਂਦੇ ਆਪਣੇ, ਇੱਕ ਇਹ ਪਏ, ਇੱਕ ਇਹ ਪਏ।
ਅੱਛਾ, ਜਮਾ ਹੀ। ਇਹਦਾ ਤਾਂ ਵੇਟ ਹੀ ਨਹੀਂ ਹੋਣਾ ਗਾ।
ਨਹੀਂ ਨਹੀਂ ਆਉਂਦਾ ਨਹੀਂ ਬਾਈ ਇਹਦਾ, ਨਹੀਂ ਪੇ ਵੇਟ ਨਹੀਂ।
ਇਹਦਾ ਵੇਟ ਹੀ ਨਹੀਂ ਹੋਣਾ।
ਇੱਕ ਆ ਪਈ ਹੈ ਜੀ ਆਪਣੇ ਕੋਲੇ, ਦੋ ਤਰ੍ਹਾਂ ਦੀਆਂ ਚੱਪਲਾਂ ਆਈਆਂ ਜੀ। ਉਸ ਤੋਂ ਬਾਅਦ ਚ ਇਹ ਆ ਗਏ ਬ੍ਰਾਜ਼ੀਲ ਦੇ ਆ ਗਏ, ਸ਼ੈਂਪੂ ਆ ਗਏ ਜੀ ਆਪਣੇ ਕੋਲੇ ਜੀ।
ਅੱਛਾ
ਸਾਰੇ ਇਹ ਸਾਰੇ ਬ੍ਰਾਜ਼ੀਲ ਦੇ, ਇਹ ਯੂ ਐਸ ਏ ਦੇ ਆ ਆਪਣੇ ਕੋਲੇ।
ਅੱਛਾ।
ਜਿਵੇਂ ਕਿ ਦੇਖੋ ਜੀ, ਸਾਰੇ ਅਲੱਗ-ਅਲੱਗ ਆ ਜੀ, ਤੁਸੀਂ ਦਿਖਾ ਸਕਦੇ ਹੋ ਬ੍ਰਾਂਡਿੰਗ ਹੈ, ਜਿਵੇਂ ਯੂ ਐਸ ਏ ਦਾ ਆ ਗਿਆ ਜੀ, ਇਹ ਇਹ ਬ੍ਰਾਜ਼ੀਲ ਦਾ ਆ ਗਿਆ ਸੌਰੀ।
ਬ੍ਰਾਂਡਿੰਗ ਬ੍ਰਾਜ਼ੀਲ ਦਾ।
ਉਸ ਤੋਂ ਬਾਅਦ ਟੋਚਨ ਆ ਗਏ ਜਿਵੇਂ ਆਪਣੇ ਕੋਲੇ ਜੀ, ਇਹ ਵਾਇਰ ਦੇ ਉੱਪਰ ਪਲਾਸਟਿਕ ਚੜੀ ਵੀ ਹੈ, ਜਿਵੇਂ ਖਰਾਬ ਨਹੀਂ ਹੁੰਦਾ ਗਾ ਇਹ ਕਾਰਾਂ ਵਾਸਤੇ।
ਅੱਛਾ।
ਤੇ ਇਹ ਐਨਕਾਂ ਆ ਗਈਆਂ ਜਿਵੇਂ ਜੀ, ਕਿਸੇ ਨੇ ਮੋਟਰਸਾਈਕਲ ਤੇ ਮੇਰੇ ਭਾਈ ਵੀ ਨੇ ਜਾਣਾ ਉਹਦਾ, ਬਹੁਤ ਵਧੀਆ ਚੀਜ਼ ਹੈ।
ਮੋਟਰਸਾਈਕਲ ਤੇ ਜਾਣਾ। ਹਾਂ,
ਇਹਦੇ ਵਿੱਚ ਦੀ ਹਵਾ ਨਹੀਂ ਟੱਪਦੀ, ਨਾ ਮੱਛਰ ਨਾ ਕੁਛ ਹੋਰ ਜੀ।
ਹਵਾ ਵਾਲੇ ਕ੍ਰਾਸ ਮੱਛਰ ਨਹੀਂ।
ਮੇਡ ਇਨ ਇੰਗਲੈਂਡ ਦੀਆਂ ਸਹੀ
ਮੇਡ ਇਨ ਇੰਗਲੈਂਡ ਆ ਜੀ ਇਹ।
ਸਹੀ, ਇਹ ਸਵਿਮਿੰਗ ਵਾਸਤੇ ਯੂਜ਼ ਹੁੰਦੇ ਨੇ।
ਹਾਂਜੀ।
ਅੱਛਾ।
ਉਹ ਤੋਂ ਬਾਅਦ 'ਚ ਇਹ ਜਿਹੜੇ ਤੁਹਾਨੂੰ ਕਿਹਾ ਸੀ, ਇਹ ਆਪਣੇ ਨਾਰਮਲ ਜੀ। ਇਹ ਆ ਗਿਆ ਲੀਕਿੰਗ ਟੇਪ ਜੀ, ਜੇ ਕੋਈ ਵੀ ਲੀਕ ਹੋਇਆ, ਛੱਤ ਲੀਕ ਆ ਜਾਂ ਕਿਤੇ ਵੀ, ਉਹਨੂੰ ਲਾਓ, ਗਰੰਟੀ ਸ਼ੁਦਾ ਚੀਜ਼ ਆ ਜੀ ਇਹ।
ਠੀਕ। ਲੀਕਿੰਗ ਵਾਸਤੇ।
ਮੇਡ ਇਨ ਜਾਪਾਨ ਦੀ ਹੈ ਇਹ ਜੀ।
ਅੱਛਾ।
ਹਾਂਜੀ। ਉਸ ਤੋਂ ਬਾਅਦ ਆ ਗਿਆ ਜਿਵੇਂ ਆਹ ਤੁਸੀਂ ਦੇਖੋ ਬਾਈ ਕੀ ਚੀਜ਼ ਹੈ, ਚੈੱਕ ਕਰੋ ਜੀ, ਡੰਡੇ ਤਰ੍ਹਾਂ ਹੀ ਹੈ ਵੈਸੇ।
ਇਹ
ਇਹ ਚ ਸਾਰੇ ਸਾਈਜ਼ ਹੈਗੇ ਸਾਡੇ ਕੋਲ। ਖੜਕਾ ਤੁਹਾਨੂੰ ਕਰੂਗੀ ਇਹ ਸਰੀ ਵਾਂਗੂ, ਟੁੱਟ ਗਈ ਦੁਬਾਰਾ ਲੈ ਜਾਈਏ ਇਹ। ਇਹ ਸਾਡੀ ਆਪਦੀ ਗਾਰੰਟੀ ਹੈ ਜੀ। ਕਾਰ ਕੂਰ ਚ ਰੱਖਣ ਨੂੰ ਜਾਂ ਕਿਤੇ ਸੈਰ ਤੇ ਜਾਣਾ, ਖੇਤ ਜਾਣਾ ਉਹਦੇ ਵਾਸਤੇ। ਉਸ ਤੋਂ ਬਾਅਦ ਆ ਗਿਆ ਜਿਵੇਂ ਪਾਈਪ ਆ ਗਈ ਸਾਡੇ ਕੋਲ, ਪਾਣੀ ਪਾਈਪ ਜੀ,
ਅੱਛਾ
ਕੈਲੀਫੋਰਨੀਆ।
ਕੈਲੀਫੋਰਨੀਆ ਦੀ ਆ ਇਹ। ਇਹ ਪੰਜਾਹ ਪੰਜਾਹ ਫੁੱਟ ਦੇ ਪੀਸ ਆ, ਉਵੇਂ ਅੱਗੇ ਜੋੜ ਲੱਗੀ ਜਾਂਦੇ ਇਹਨਾਂ ਦੇ, ਪਿੱਤਲ ਦੇ ਚੜੇ ਹੋਏ ਇਹਨਾਂ ਦੇ ਲੋਕ ਆ ਜਿਹੜੇ,
ਅੱਛਾ। ਇਹ
ਬਸ ਤੁਸੀਂ ਕੱਸ ਦਿਓ, ਓਕੇ।
ਜਿਵੇਂ ਆਪਣੇ ਆਮ ਜੋੜ ਹੀ ਨਹੀਂ ਲੱਗਦੇ ਆਪਣੇ ਤੋਂ, ਇਹ ਤੁਹਾਨੂੰ ਪਿੱਤਲ ਦੇ ਨਾਲ ਨਾਲ ਉਵੇਂ ਜੋੜੀ ਜਾਓਗੇ ਤੁਸੀਂ।
ਹੂੰ।
ਸਾਰੇ ਪਾਈਪ ਪਏ ਆਪਣੇ ਕੋਲ ਅਲੱਗ-ਅਲੱਗ ਬੰਡਲ, ਇਹ ਬਹੁਤ ਲੱਗ ਰਹੀ ਹੈ ਜੀ। ਉਸ ਤੋਂ ਬਾਅਦ ਆ ਗਈ ਰੇਨਕੋਟ ਆ ਗਈ ਆਪਣੇ ਕੋਲੇ ਜੀ, ਵੱਡੇ ਪੇਚਕਸ ਆ ਗਏ ਜਿਵੇਂ ਸੱਟਾਂ ਵਾਲੇ ਜੀ, ਕਿਸਾਨ ਭਰਾਵਾਂ ਵਾਸਤੇ ਅੱਜ ਕੱਲ੍ਹ ਜੀ।
ਅੱਛਾ। ਮਤਲਬ ਤੁਹਾਡੇ ਕੋਲੇ ਆਲ ਇਨ ਵਨ ਮਤਲਬ ਸਾਰੀਆਂ ਚੀਜ਼ਾਂ ਹੀ ਮਿਲ ਜਾਣਗੀਆਂ।
ਔਰ ਸਾਰੀਆਂ ਚੀਜ਼ਾਂ ਸਾਰੀਆਂ ਜੀ ਆਪਣੇ ਕੋਲ ਜੀ।
ਅੱਛਾ, ਤੇ ਇੱਕ
ਹੋਰ ਉਹ ਚੱਲ ਰਹੇ ਸੈਕਸ਼ਨ ਚੱਲਦੇ ਜੀ।
ਆ ਆ ਬਾਈ।
ਇਹ ਬਾਈ ਜੀ ਆਪਣੇ ਕੋਲ ਪੈਪ ਆ,
ਅੱਛਾ ਜੀ।
ਅਸਲ ਤਾਂ ਫਾਇਰ ਪਾਈਪ ਹੁੰਦੀ ਹੈ ਇਹ।
ਅੱਛਾ, ਫਾਇਰ ਪਾਈਪ।
ਇਹ ਮੇਡ ਇਨ ਜਾਪਾਨ ਹੈ ਵੀਰੇ, ਕਿਸੇ ਵੀ ਯੂਜ਼ ਕਰੇ ਖਰਾਬ ਨਹੀਂ ਹੋਊਗੀ ਵੀਰੇ।
ਅੱਛਾ ਜੀ। ਅੱਛਾ ਜੀ।
ਇਹ ਕਿਲੋ ਹਿਸਾਬ ਆਪਣੇ ਕੋਲ ਉਪਲਬਧ ਹੁੰਦੀ ਹੈ। ਇੱਕ ਇਹ ਪਈ ਹੈ ਜੀ, ਇਹ ਵੀ ਬਾਹਰਲੀ ਆਉਂਦੀ ਹੈ ਜੀ।
ਪੂਰਾ ਹੈਵੀ ਹੈ,
ਅੱਛਾ, ਇਹ ਇਹ ਇਹਦਾ ਕੀ ਕਿੱਥੇ ਮਤਲਬ ਹੁੰਦਾ? ਇਹਦੇ ਪਾਈਪ ਹੀ ਹੈ ਇਹ?
ਇਹ ਪਾਈਪ ਆਉਂਦੀਆਂ, ਸ਼ਿਪ ਯੂਜ਼ ਹੁੰਦੀਆਂ ਜੀ, ਪਾਣੀ ਵਗੈਰਾ ਭਰਨ ਲਈ ਆ ਜਾਂਦੀਆਂ ਜਾਂ ਸੇਫਟੀ ਲਈ ਹੁੰਦੀਆਂ ਜਾਂ ਕੁਝ ਵੀ ਡੀਜ਼ਲ ਵਗੈਰਾ।
ਪਾਈਪ ਆ, ਅੱਛਾ, ਸ਼ਿਪ ਚ ਯੂਜ਼ ਹੁੰਦੀ। ਅੱਛਾ ਅੱਛਾ, ਜੇ ਘਰੇ ਘਰੇ ਕੋਈ ਆਮ ਨਾਰਮਲ ਬੰਦਾ ਵਰਤੇ, ਇਹ ਧੁੱਪੇ ਪਈਆਂ ਖਰਾਬ ਖਰੂਬ ਤਾਂ?
ਨਹੀਂ ਨਹੀਂ, ਕੁਝ ਨਹੀਂ ਹੁੰਦਾ ਬਈ ਇਹ। ਇਹਨਾਂ ਸ਼ਿਪ ਦੀ ਚੀਜ਼ ਦੀ ਇਹੀ ਤਾਂ ਖਾਸੀਅਤ ਹੁੰਦੀ ਹੈ ਵੀ ਇਹਨੂੰ ਛੇਤੀ ਖਰਾਬ ਨਹੀਂ ਹੁੰਦੀ, ਕਿਉਂਕਿ ਜਿਹੜੀ ਸ਼ਿਪ ਚੋਂ ਚੀਜ਼ ਆਈ ਹੈ ਅਕਸਰ ਯੂਜ਼ੇਬਲ ਹੈ, ਦਿਸ ਰਹੀ ਹੈ ਆਪਾਂ ਨੂੰ।
ਅੱਛਾ, ਵੀ ਮਤਲਬ ਛੇਤੀ ਖਰਾਬ ਨਹੀਂ ਹੁੰਦੀ। ਹਾਂ
ਪਰ ਇਹਦੀ ਕੁਆਲਿਟੀ ਵੇਖ ਰਹੀ ਹੈ ਆਪਣੇ ਆਪ, ਤੁਸੀਂ ਦੇਖੋ, ਚੈੱਕ ਕਰੋ,
ਡੇਢ ਸੌ ਬਾਰ ਦਾ ਪ੍ਰੈਸ਼ਰ ਹੈ। ਇਹ ਤਰਵੰਜਾ ਸੌ ਰੁਪਏ ਦਾ ਪੀਸ।
ਹਾਂ, ਚੀਜ਼ ਤਾਂ ਬਹੁਤ ਵਧੀਆ, ਖਰਾਬ ਤਾਂ ਨਹੀਂ ਕੀ ਹੋਣਾ।
ਬਹੁਤ ਵਧੀਆ ਚੀਜ਼ ਹੈ ਵੀ ਮਕੈਨਿਕ ਵੀਰ ਵੀ ਲੈ ਕੇ ਆਉਂਦੇ, ਜੋ ਟੈਂਕੀਆਂ ਵਗੈਰਾ ਬਣਾਉਂਦੇ ਨੇ ਉਹਨਾਂ ਨਾਲ ਯੂਜ਼ ਕਰਨ ਨੂੰ, ਕੋਈ ਡੀਜ਼ਲ ਟੈਂਕ ਜਾਂ ਕੁਝ ਵੀ ਆ ਕੇ।
ਅੱਛਾ, ਤੇ ਆਹ ਪੰਪ।
ਇਹ ਪੰਪ ਪਏ ਆ ਵੀਰੇ, ਪੰਪ ਪਏ ਆਪਣੇ ਨੂੰ, ਇਹਦੀ ਬਹੁਤ ਡਿਮਾਂਡ ਆਉਂਦੀ ਰਹਿੰਦੀ ਆਪਣੇ ਕੋਲ,
ਅੱਛਾ
ਅਕਸਰ ਹੀ ਗੱਡੀਆਂ ਵਾਲੇ ਬਾਈ ਆਉਂਦੇ ਰਹਿੰਦੇ ਆ।
ਅੱਛਾ ਜੀ।
ਇਹ ਪੰਪ ਹੈ, ਪੰਪ ਹੈ, ਠੀਕ ਹੈ ਜੀ।
ਅੱਛਾ
ਇਹਦੇ ਨੀਚੇ ਹੁੰਦਾ ਇਹਦੇ ਡਿਸਪੋਜ਼ਲ ਚੀਜ਼ ਆ ਗਈ।
ਅੱਛਾ
ਇਹ ਕਾਰਾਂ 'ਚ ਰੱਖਣ ਨੂੰ, ਕੈਰੀ ਕਰਨ ਨੂੰ ਬਹੁਤ ਵਧੀਆ ਜੀ।
ਅੱਛਾ
ਹੋਰ ਆਪਣੇ ਕੋਲ ਸੰਗਲ ਪਏ ਵੀਰੇ, ਟੋਚਨ, ਜੋ ਕੰਬਾਈਨ ਵਾਲੇ ਵੀਰ ਹੁੰਦੇ ਭਰਾ ਜਾਂ ਜੇਸੀਬੀ ਚਲਾਉਂਦੇ ਨੇ, ਉਹ ਖੁੱਭ ਜਾਂਦੀਆਂ ਨੇ ਵਗੈਰਾ।
ਅੱਛਾ ਜੀ।
ਤੇ ਬਹੁਤ ਹਾਈ ਕੁਆਲਿਟੀ 'ਚ ਸੰਗਲ ਹੁੰਦੇ।
ਅੱਛਾ
ਇਹ ਟੋਚਨ ਬਣੇ ਹੋਏ ਆ, ਕੋਈ ਆਪਾਂ ਨੂੰ ਕੋਈ ਕੁੰਡਾ ਲਗਾਉਣ ਦੀ ਲੋੜ ਨਹੀਂ, ਇਹਦੇ ਸਾਰੇ ਕੁੰਡੇ ਲੱਗੇ ਹੋਏ ਨੇ, ਦੇਖ ਲਓ।
ਅੱਛਾ, ਕੁੰਡੇ, ਅੱਛਾ, ਟੋਚਨ ਉਹ ਲਾਉਣ ਦੀ ਲੋੜ ਨਹੀਂ ਗੀ।
ਠੀਕ ਹੈ ਬਾਈ ਜੀ, ਠੀਕ ਹੈ। ਹਾਂ, ਵਿਲਸਨ ਦੇ ਕੁੰਡੇ ਲੱਗੇ ਹੋਏ ਇਹਨੂੰ ਤੁਸੀਂ ਯੂਜ਼ ਕਰਨਾ।
ਅੱਛਾ
ਵੀਹ ਵੀਹ ਫੁੱਟ ਦੇ ਪੀਸ, ਤੀਹ ਫੁੱਟ ਦੇ ਪੀਸ ਪਏ ਹੋਏ ਆਪਣੇ ਕੋਲ ਉਪਲਬਧ ਆ, ਬਣੇ ਬਣਾਏ ਆ, ਸਿਰਫ ਆਪਾਂ ਤੋੜ ਕੇ ਦੇਣੇ ਆ, ਲੈ ਕੇ ਜਾਣੇ।
ਅੱਛਾ ਅੱਛਾ, ਠੀਕ ਠੀਕ।
ਔਰ ਆਪਣੇ ਕੋਲੇ ਵੀਰੇ ਆਰੀਆਂ ਵਗੈਰਾ ਆ ਜਾਂਦੀਆਂ ਯੂ ਐਸ ਏ ਦੀ ਵੀਰੇ, ਮੇਡ ਇਨ, ਹਲਕੇ ਕੰਮ ਨੂੰ ਕਿਤੇ ਯੂਜ਼ ਕਰਨੀ ਆਪਾਂ।
ਯੂ ਐਸ।
ਹੋਰ ਆਪਣੇ ਕੋਲੇ ਜਾਪਾਨ ਦੇ ਆਉਂਦੇ ਵੀਰੇ ਬਰਨਰ ਸੋਲੂਸ਼ਨ ਹੁੰਦੇ ਆ।
ਅੱਛਾ,
ਆਪਾਂ ਕਿਤੇ ਜੀ ਬਾਹਰ ਕੈਂਪਿੰਗ ਤੇ ਜਾ ਰਹੇ ਆ, ਕੋਈ ਅੱਗ ਵਗੈਰਾ ਬਾਲਣੀ ਆ ਆਪਾਂ, ਕੋਈ ਆਪਾਂ ਚਾਹ ਬਣਾਉਣੀ, ਕੁਛ ਵੀ ਬਣਾਉਣੀ ਹੈ, ਉਹਦੇ ਇਸ ਨੂੰ ਪੱਟ ਕੇ ਚ ਆ ਗਿਆ।
ਹਾਂ, ਅੱਛਾ
ਇਹ ਬਰਤਨ ਵਾਲਾ ਆ ਗਿਆ ਵੀਰੇ ਆਪਣੇ ਕੋਲ ਇਟਲੀ ਦਾ,
ਅੱਛਾ
ਬਰਤਨ ਸਾਫ਼ ਕਰਨ ਨੂੰ ਲਿਕੁਇਡ ਹੁੰਦਾ।
ਅੱਛਾ, ਭਾਂਡੇ ਭੁੰਡੇ ਮਾਂਜਣ ਨੂੰ ਘਰੇ ਘਰੇ ਮਤਲਬ ਯੂਜ਼ ਕਰ ਸਕਦੇ ਹੋ।
ਹਾਂਜੀ ਬਾਈ ਜੀ, ਆਪਣੇ ਆ
ਠੀਕ।
ਇਹ ਆਪਣੇ ਕੋਲ ਸੈੱਟ ਆ ਗਿਆ ਟਰਕੀ ਸੈੱਟ, ਇਹ ਬਹੁਤ ਯੂਜ਼ੇਬਲ ਹੁੰਦੀਆਂ, made in U S A ਹੈ।
ਅੱਛਾ, ਮੇਡ ਇਨ ਯੂ ਐਸ, ਠੀਕ।
ਇਹ ਹੈਮਰ ਆ ਗਈਆਂ ਵੀਰੇ ਵੀ ਯੂ ਐਸ ਏ ਦੀਆਂ।
ਇਹ ਮਤਲਬ ਇਹਨਾਂ ਨੂੰ ਛੇਤੀ ਜੰਗ ਵਗੈਰਾ ਵੀ ਨਹੀਂ ਲੱਗਦੀ,
ਹਾਂ ਨਹੀਂ ਵੀਰੇ, ਇਹਦੀ ਕੁਆਲਿਟੀ ਵੇਖੋ।
ਹਲਕੀ ਵੀ ਆ ਤੇ ਮਤਲਬ ਇਹਨੂੰ ਕੋਈ ਵੀ ਨਾਰਮਲ ਬੰਦਾ ਯੂਜ਼ ਕਰ ਸਕਦਾ। ਇਹਦੇ 'ਚ ਕੋਈ ਇਹ ਨਹੀਂ ਹੈਗਾ ਵੀ ਬਾਹਲੀ ਭਾਰੀ ਆ ਜਾਂ ਹਨਾ, ਉੱਦਾਂ ਵਾਲੀ ਤਾਂ ਕੋਈ ਗੱਲਬਾਤ ਹੀ ਨਹੀਂ ਹੈਗੀ। ਬਹੁਤ ਵਧੀਆ ਚੀਜ਼ ਹੈ।
ਹੂੰ ਇਹ ਚ ਅਲੱਗ-ਅਲੱਗ ਤਰ੍ਹਾਂ ਦੇ ਟੂਲ ਪਏ ਆ, ਤੁਸੀਂ ਵੇਖੋ ਬਈ, ਦਿਖਾ ਦਿਓ।
ਜੋ ਵੀ ਯੂਜ਼ੇਬਲ ਹੁੰਦੇ ਆ।
ਅੱਛਾ ਜੀ। ਅੱਛਾ, ਤੇ ਆ ਮਤਲਬ
ਇਸ ਇਸ ਤੋਂ ਬਾਅਦ ਸ਼ੈਂਪੂ ਆ ਗਏ ਬਾਹਰਲੇ ਵੀਰੇ। ਇਹ
ਹਰੇਕ ਮਤਲਬ ਬ੍ਰਾਂਡਿੰਗ ਦੇ ਤੁਹਾਨੂੰ ਸ਼ੈਂਪੂ ਵਗੈਰਾ,
ਹਾਂ, ਜਰਮਨ ਦੇ ਆ ਗਏ ਵੀਰੇ, ਇਟਲੀ ਦੇ ਆ ਗਏ, ਅਲੱਗ-ਅਲੱਗ ਤਰ੍ਹਾਂ ਦੇ।
ਯੂ ਐਸ ਏ ਦੇ ਸ਼ੈਂਪੂ ਤੁਹਾਨੂੰ ਮਿਲ ਜਾਣਗੇ।
ਹੂੰ
ਬਸ ਆਹ ਦਿਖਾ ਦਿਓ ਮਾੜਾ ਜਿਹਾ। ਆਹ ਜੀ।
ਇਹ ਨਾਈਫ ਵਗੈਰਾ ਆ ਜਾਂਦੇ ਸ਼ਿਪ ਦੇ ਵੀਰੇ, ਸਟੇਨਲੈਸ ਸਟੀਲ ਚ।
ਅੱਛਾ ਜੀ। ਅੱਛਾ ਜੀ।
ਆਪਣੇ ਕੋਈ ਰੈਸਟੋਰੈਂਟ ਵਾਲੇ ਭਰਾ, ਉਹਨਾਂ ਨੂੰ ਕੋਈ ਜ਼ਿਆਦਾ ਤਿੱਖੇ ਨਾਈਫ ਚਾਹੀਦੇ ਹੁੰਦੇ ਆ, ਉੱਥੇ ਵਰਤੋਂ ਚ ਆ ਜਾਂਦੇ ਵੀਰੇ।
ਹਾਂ, ਬਸ।
ਇੱਕ ਫਲੋਰ ਕਲੀਨਰ ਆਉਂਦਾ ਵੀਰੇ ਜਰਮਨ ਦਾ,
ਅੱਛਾ ਜੀ।
ਬਹੁਤ ਵਧੀਆ ਕੁਆਲਿਟੀ 'ਚ ਹੈ।
ਅੱਛਾ ਜੀ।
ਫਲੋਰ ਵਗੈਰਾ ਆਪਾਂ ਕਰਦੇ ਹਾਂ, ਅਕਸਰ ਹੀ ਆਪਣੇ ਬਹੁਤ ਬਾਜ਼ਾਰ 'ਚ ਮਹਿੰਗੇ ਮਿਲਦੇ ਆ, ਤੇ ਅੱਧਾ ਕਿਲੋ ਦੀ ਪੈਕਿੰਗ ਆਉਂਦੀ ਹੈ, ਬਹੁਤ ਰੀਜ਼ਨੇਬਲ ਰੇਟ 'ਚ ਆ ਇਹ।
ਹਾਂ। ਅੱਛਾ। ਆਹ ਫਰਸ਼ਾਂ ਫੁਰਸ਼ਾਂ ਸਾਫ਼ ਕਰਨ ਨੂੰ, ਧੋਣ ਨੂੰ ਆਹ ਫਲੋਰ ਕਲੀਨਰ ਆ, ਮਤਲਬ ਬਹੁਤ ਹੀ ਵਧੀਆ ਚੀਜ਼ ਹੈ। ਕਰ ਲਓ ਚੈੱਕ, ਬਾਹਰਲਾ ਬ੍ਰਾਂਡ ਹੈ ਇਹ।
ਇੱਕ ਆਪਣੇ ਕੋਲ ਬਾਈ ਜੀ ਇੱਕ ਆਉਂਦਾ ਸਟੀਲ ਦੀ ਗ੍ਰਿਲ ਵਾਸਤੇ, ਜੋ ਵੀ ਹੋਵੇ ਕਿਚਨ ਵਾਸਤੇ ਸਪੈਸ਼ਲ ਹੁੰਦਾ ਇਹ ਵੀ।
ਅੱਛਾ, ਇਹ ਸਟੀਲ ਨੂੰ ਸਾਫ਼ ਕਰਨ ਵਾਸਤੇ। ਅੱਛਾ, ਸਟੀਲ ਵਗੈਰਾ ਨੂੰ ਸਾਫ਼।
ਹਾਂਜੀ ਹਾਂਜੀ, ਕੋਈ ਕਿਚਨ ਵਗੈਰਾ ਕਰਨਾ ਜੋ ਕੋਈ ਰੈਸਟੋਰੈਂਟ ਉਹਨਾਂ ਯੂਜ਼ ਕਰਦਾ ਹੈ। ਇਹ ਆਪਣੇ ਕੋਲ ਬਾਹਰ ਦੇ,
ਜਾਂ ਮੰਨ ਲਓ ਅੱਜ ਕੱਲ੍ਹ ਜਿਵੇਂ ਲੋਕਾਂ ਨੇ ਪੌੜੀਆਂ ਦੀਆਂ ਜਿਹੜੀਆਂ ਰੇਲਾਂ ਚੜਾਈਆਂ, ਗਰਿੱਲਾਂ ਚੜਾਈਆਂ ਹੁੰਦੀਆਂ, ਉਹ ਸਟੀਲ ਹੁੰਦਾ।
ਹਾਂ, ਆਪਣੇ ਗ੍ਰਿਲ ਉਹਨਾਂ ਦੇ ਅਕਸਰ ਹੀ ਮਿੱਟੀ ਵਗੈਰਾ ਜੰਮ ਜਾਂਦੀ ਹੈ।
ਹਾਂ, ਸਟੀਲ।
ਇੱਕ ਬਹੁਤ ਵਧੀਆ ਫਾਰਮੂਲਾ ਇਹ ਲਿਕੁਇਡ ਹੈ, ਇਹ ਸੋਲੂਸ਼ਨ ਹੈ।
ਹਾਂ, ਠੀਕ
ਇਸ ਨੂੰ ਕੱਪੜੇ ਤੇ ਲਗਾਓ, ਸਾਫ਼ ਕਰੋ, ਬਹੁਤ ਵਧੀਆ ਕੁਆਲਿਟੀ ਹੈ, ਯੂਜ਼ ਕਰਕੇ ਦੇਖੋ।
ਠੀਕ ਠੀਕ। ਦੋਸਤੋ, ਜਿਹੜਾ ਵੀ ਤੁਸੀਂ ਹੁਣ ਦੇਖਿਆ ਸਾਰਾ ਕੁਝ, ਬਾਈਆਂ ਕੋਲੇ ਜਮਾਂ ਫਰੈਸ਼ ਚੀਜ਼ਾਂ ਮਿਲਦੀਆਂ। ਤੇ ਬਾਈ ਜੀ, ਤੁਸੀਂ ਮਾੜਾ ਜਿਹਾ ਆਪਦਾ ਲੋਕਾਂ ਨੂੰ ਐਡਰੈਸ ਦੱਸ ਦਿਓ, ਕਿੱਥੇ ਰਹਿ ਜਾਂਦੀ ਆਪਣੀ ਦੁਕਾਨ?
ਬਾਈ ਆਪਣੀ ਲੋਕੇਸ਼ਨ ਹੈਗੀ ਆਪਣਾ ਬਠਿੰਡਾ ਰੋਡ ਤੇ ਨੀਅਰ ਹਰਿਆਲੀ ਪੰਪ ਹੈ ਜੀ।
ਅੱਛਾ ਜੀ।
ਅਗਲੀ ਸਾਈਡ ਆਪਣੇ ਤੋਂ ਪੁਲਿਸ ਲਾਈਨ ਆ ਜਾਂਦੀ ਹੈ। ਹਰਿਆਲੀ ਪੰਪ ਤੋਂ ਦੋ ਤਿੰਨ ਸ਼ੋਰੂਮ ਛੱਡ ਕੇ ਵਿਚਕਾਰ ਸ਼ੋਰੂਮ ਆਪਣਾ ਹੀ ਹੈ ਬਾਈ ਜੀ।
ਅੱਛਾ ਜੀ।
ਆਪਣਾ ਬੋਰਡ ਲੱਗਿਆ ਹੋਇਆ, ਤੁਸੀਂ ਦਿਖਾ ਦਿਓ। ਇਹ ਦੇਖੋ, ਆਪਾਂ ਇਸ ਲਈ ਕਿਸੇ ਨੂੰ ਪ੍ਰੋਬਲਮ ਨਾ ਆਵੇ ਬੋਰਡ ਲਾਇਆ ਹੋਇਆ ਵੱਡਾ ਜੀ। ਨੰਬਰ ਵਗੈਰਾ ਬਾਈ ਦੂਸਰੇ ਬੋਰਡ ਤੇ ਲੱਗੇ ਹੋਏ ਨੇ।
ਬਾਕੀ ਜਿਹੜਾ ਨੰਬਰ ਆ, ਫੋਨ ਨੰਬਰ ਆ, ਉਹ ਨਾ ਸਕਰੀਨ ਤੇ ਵੀ ਤੁਹਾਨੂੰ ਦਿਖ ਜੂਗਾ, ਸਕਰੀਨ ਤੇ ਨੰਬਰ ਚੱਲਦਾ ਹੋਊਗਾ। ਜੇ ਕਿਸੇ ਵੀਰ ਨੂੰ ਜ਼ਰੂਰਤ ਹੋਵੇ, ਬਾਈਆਂ ਨਾਲ ਗੱਲਬਾਤ ਕਰਕੇ ਇੱਥੇ ਪਹੁੰਚ, ਕਿਸੇ ਨੂੰ ਨਾ ਐਡਰੈਸ ਦਾ ਪਤਾ ਲੱਗੇ ਨਾ, ਤਾਂ ਸਕਰੀਨ ਉੱਪਰ ਜਿਹੜਾ ਨੰਬਰ ਚੱਲਦਾ ਪਿਆ, ਉਹ ਨੰਬਰ ਤੇ ਫੋਨ ਕਰਕੇ ਬਾਈਆਂ ਤੋਂ ਤੁਸੀਂ ਐਡਰੈਸ ਪਤਾ ਕਰ ਸਕਦੇ ਹੋ।
ਠੀਕ ਹੈ ਬਾਈ ਜੀ,
ਸੋ ਸਾਰਿਆਂ ਦਾ ਧੰਨਵਾਦ ਵੀਡੀਓ ਵੇਖਣ ਲਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ ਜੀ। ਧੰਨਵਾਦ ਜੀ।
ਧੰਨਵਾਦ ਜੀ।